ਆ ਕੁਲਜੀਤ ਨੂੰ ਵੀ ਦੇਖ ਲਓ, ਕਿੰਨੇ ਦਿਨ ਹੋ ਗਏ, ਉਹਨਾਂ ਨੇ ਤਾਂ ਇੱਕ ਵਾਰ ਵੀ ਮੈਨੂੰ ਫੋਨ ਕਰਕੇ ਨਹੀਂ ਪੁੱਛਿਆ ਕਿ ਤੂੰ ਕਿਵੇਂ ਆਂਗੀ।
ਮਾਤਾ, ਤੇਰਾ ਹੀ ਤਾਂ ਸਾਰਾ ਦੋਸ਼ ਹੈ, ਤੂੰ ਹੀ ਤਾਂ ਸਾਰਾ ਕੁਝ ਉਲਝਾਇਆ, ਤੇਰੇ ਕਰਕੇ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ। ਉਹ ਮੈਂ ਤਾਂ ਪਾਪਾਂ ਦਾ ਭਾਗੀਦਾਰ ਬਣ ਗਿਆ ਮਾਤਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹ ਵਿਚਾਰੀ ਨੂੰ ਜਿੱਦਣ ਪਤਾ ਲੱਗੂਗਾ ਤੇ ਇਹਦੇ ਮਨ ਤੇ ਕੀ ਬੀਤੂਗੀ।
ਤੂੰ ਕੌਣ ਹੈ? ਤੂੰ ਕੌਣ ਹੈ ਧੀਏ? ਤੂੰ ਕੌਣ ਹੈ?
ਤੁਸੀਂ ਜਾਣ ਕੇ ਕੀ ਲੈਣਾ ਵੀ ਮੈਂ ਕੌਣ ਆ? ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਕੌਣ ਹੋ?
ਉਹਨੂੰ ਬਾ- ਮੈਂ ਹੈਗਾ ਕੋਈ, ਉਹਨੂੰ ਉਹਨੂੰ ਪਤਾ ਹੈ, ਉਹਨੂੰ ਪਤਾ ਹੈ ਉਹਨੂੰ।
ਹੈ ਨੀ ਕੁਲਜੀਤ।
ਕ- ਕੁਲਜੀਤ ਧੀਏ, ਧੀਏ ਮਿਲਾ ਦੇ ਮੈਨੂੰ ਕੁਲਜੀਤ।
ਇਹ ਤਾਂ ਕੁਲਜੀਤ ਦਾ ਨਾਮ ਵੀ ਲਈ ਜਾਂਦਾ ਹੈ, ਤੇ ਮੰਮੀ ਕਹਿੰਦੀ ਹੈ ਕਮਲ ਹੈ।
ਲੈ ਦੱਸ, ਹੁਣ ਫੇਰ ਕੁਛ ਬੈਠੀ ਸੋਚਦੀ ਐ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਡੁੱਬੀ ਰਹਿੰਦੀ ਐ। ਦੱਸ ਕਿਵੇਂ ਸਮਝਾਵਾਂ ਮੈਂ ਇਹਨੂੰ? ਚੱਲ ਦੇਖਦੀ ਆ, ਕਰਦੀ ਕੋਈ ਗੱਲ ਬਾਤ। ਸ਼ੈਰੀ ਪੁੱਤ, ਕਿਆ ਸੋਚੀ ਜਾਨੀ ਤੂੰ ਹਰ ਵਕਤ?
ਮੰਮੀ, ਤੁਹਾਨੂੰ ਪਤਾ ਹੀ ਹੈ ਕਿ ਮੇਰੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਹੈਗਾ।
ਪੁੱਤ, ਤੂੰ ਤਾਂ ਨਾ ਹੁਣ ਇੱਕੇ ਗੱਲ ਨਹੀਂ ਪੁੱਤ ਸੋਚੀ ਜਾਈਦਾ, ਨਾਲੇ ਤੈਂ ਆਪਣਾ ਘਰ ਵਸਾਉਣਾ ਹੈ ਨਾ, ਤੈਨੂੰ ਇੰਨਾ ਕੁ ਤਾਂ ਕੁਛ ਪੁੱਤ ਕਰਨਾ ਹੀ ਪੈਣਾ ਹੈ।
ਮੰਮੀ, ਮੈਂ ਤਾਂ ਹੈਪੀ ਬਾਰੇ ਸੋਚਦੀ ਸੀਗੀ ਕਿ ਮੇਰੇ ਕਰਕੇ ਉਸ ਵਿਚਾਰੀ ਦੀ ਵੀ ਜ਼ਿੰਦਗੀ ਖਰਾਬ ਹੋ ਰਹੀ ਹੈਗੀ।
ਮੈਂ ਤਾਂ ਆਪ ਆਹੀ ਕਹਿੰਦੀ ਐ ਵੀ ਉਹਦਾ ਤਾਂ ਵਿਚਾਰੀ ਦਾ ਕਹਿੰਦੇ ਨੀ ਹੋਰ ਘਰ ਵਸ ਜੂ, ਪਰ ਪੁੱਤ ਤੇਰਾ ਨਹੀਂ ਵਸਣਾ ਹੋਰ। ਮੈਂ ਤਾਂ ਐਂ ਕਹਿੰਦੀ ਐ ਵੀ ਆਪਾਂ ਇੱਕ ਵਧੀਆ ਰਿਸ਼ਤਾ ਉਹਨੂੰ ਆਪੇ ਲੱਭ ਕੇ ਦੇ ਦੂੰਗੇ।
ਮੰਮੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇਗੀਆਂ, ਪਰ ਇਸ ਟਾਈਮ ਜੋ ਕੁਛ ਉਹਦੇ ਨਾਲ ਹੋ ਰਿਹਾ ਹੈਗਾ, ਮੈਨੂੰ ਉਹ ਵੀ ਐਂ ਲੱਗਦਾ ਕਿ ਕਿਤੇ ਆਪਾਂ ਕੁਛ ਗਲਤ ਤਾਂ ਨਹੀਂ ਕਰ ਰਹੇ ਹੈਗੇ।
ਪੁੱਤ, ਗਲਤ ਤਾਂ ਕੁਛ ਨਹੀਂ ਕਰਦੇ, ਮੈਂ ਤਾਂ ਐਂ ਕਹਿੰਦੀ ਐ ਜਿੱਕਣਾ ਪਿਛਲੀ ਵਾਰ ਧੋਖਾ ਹੋਇਆ ਏ, ਹੁਣ ਇਹਦੇ ਨਾਲ ਵੀ ਉਹੀ ਧੋਖਾ ਨਾ ਹੋ ਜਾਵੇ।
ਮੰਮੀ, ਮੈਨੂੰ ਵੀ ਇਸੇ ਗੱਲ ਤੋਂ ਹੀ ਡਰ ਲੱਗਦਾ ਕਿ ਜਿਵੇਂ ਉਸ ਕੁੜੀ ਨਾਲ ਪਹਿਲਾਂ ਹੋਇਆ ਗਾ, ਉਹੀ ਸਾਰਾ ਕੁਝ ਹੈਪੀ ਨਾਲ ਨਾ ਹੋ ਜਾਵੇ।
ਗੱਲ ਤਾਂ ਤੇਰੀ ਸਿਆਣੀ ਆ ਪੁੱਤ, ਪਰ ਮੈਂ ਤਾਂ ਤੈਨੂੰ ਐਂ ਕਹਿੰਦੀ ਵੀ ਤੂੰ ਹਰਦਮ ਚਿੰਤਾ 'ਚ ਨਾ ਡੁੱਬੀ ਰਹੇ ਕਰ, ਕੋਈ ਕੰਮ ਧੰਦਾ ਕਰ ਲੈ ਕਰ ਪੁੱਤ। ਜਦ ਤੂੰ ਵਿਹਲੀ ਬੈਠਦੀ ਤੂੰ ਆਹੀ ਕੁਛ ਸੋਚੀ ਜਾਨੀ ਏ।
ਮੰਮੀ, ਹੁਣ ਸਾਰਾ ਦਿਨ ਕੰਮ ਵੀ ਕੀ ਕਰੀ ਜਾਵਾਂ ਮੈਂ? ਹਰ ਟਾਈਮ ਤਾਂ ਮੇਰੇ ਮਨ ਦੇ ਵਿੱਚ ਉਹੀ ਖਿਆਲ ਘੁੰਮਦੇ ਰਹਿੰਦੇ ਨੇਗੇ ਜੋ ਉਸ ਕੁੜੀ ਨਾਲ ਹੋਇਆ। ਮੰਮੀ, ਮੈਨੂੰ ਤਾਂ ਡਰ ਲੱਗੀ ਜਾਂਦਾ ਕਿਉਂਕਿ ਕੁਲਜੀਤ ਜੋ ਵੀ ਕਰ ਰਿਹਾ ਮੇਰੇ ਕਰਕੇ ਕਰ ਰਿਹਾ, ਪਰ ਜਿਹੜਾ ਉਹਨੇ ਉਹ ਇੱਕ ਕਦਮ ਗਲਤ ਚੱਕਿਆ ਸੀ ਨਾ, ਉਹਨੇ ਸਾਰੀ ਜ਼ਿੰਦਗੀ ਬਦਲਤੀ।
ਪੁੱਤ, ਕਸੂਰ ਤੇਰਾ ਨਹੀਂ ਹੈਗਾ, ਤੂੰ ਤਾਂ ਆਪ ਕਿਸਮਤ ਦੀ ਮਾਰੀ ਵੀ ਬੈਠੀ ਆ ਪੁੱਤ ਉਰੇ, ਹੁਣ ਕਿਆ ਕਰੀਏ?
ਉਹ ਤਾਂ ਗੱਲਾਂ ਮੰਮੀ ਤੁਹਾਡੀਆਂ ਠੀਕ ਨੇ, ਪਰ ਮੈਨੂੰ ਉਹਨਾਂ ਕੁਛ ਨਹੀਂ ਸਮਝ ਆ ਰਿਹਾ ਕਿ ਮੈਂ ਕੀ ਕਰਾਂ। ਮੇਰਾ ਤਾਂ ਕਿਤੇ ਵੀ ਦਿਲ ਨਹੀਂ ਲੱਗ ਰਿਹਾ ਹੈਗਾ।
ਚੱਲ ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਬਹੁਤੀ ਕਰੇ ਕਰ, ਕੋਈ ਨਾ ਕੋਈ ਤਾਂ ਆਪਾਂ ਹੱਲ ਲੱਭੂਗੇ। ਚੰਗਾ, ਸੋਚੇ ਨਾ ਕਰ ਪੁੱਤ ਬਹੁਤਾ।
ਕੋਈ ਨਹੀਂ ਮੰਮੀ।
ਦੱਸ, ਆ ਵੀ ਨਹੀਂ ਸਾਫ਼ ਕੀਤੀ ਹੈਗੀ।
ਕੀ ਕਰੀ ਜਾਨੀ ਮੈਂ ਤਾਂ?
ਮੈਂ ਤਾਂ ਜਿਹੜਾ ਮੇਰਾ ਕੰਮ ਹੈਗਾ ਨਾ, ਉਹ ਕਰੀ ਜਾਨੀ ਆ।
ਮੈਂ ਤਾਂ ਇਹ ਕਹਿਣਾ ਵੀ ਮੈਂ ਮੋਟਰ ਤੇ ਗੇੜਾ ਮਾਰਿਆ ਵਾਂ ਮਾੜਾ ਜਿਹਾ।
ਮੈਂ ਕੋਈ ਨਹੀਂ, ਉਹ ਵੀ ਲਾ ਆਈ ਮੋਟਰ ਤੇ ਗੇੜਾ ਜਿਹੜਾ ਲਾਉਣਾ। ਪਹਿਲਾਂ ਮੇਰੀ ਗੱਲ ਸੁਣ ਕੇ ਜਾ ਅੱਜ।
ਹਾਂ,
ਮੈਨੂੰ ਤਾਂ ਨਾ ਹੁਣ ਗੁੱਸਾ ਹੀ ਚੜਦਾ ਰਹਿੰਦਾ ਰੋਜ਼ ਤੁਹਾਡੇ ਤੇ।
ਕਿਉਂ ਤਪੀ ਹੋਈ ਅੱਜ ਫੇਰ ਤੂੰ?
ਤਪਾ ਨਾ ਹੋਰ ਟੱਕਰ ਮਾਰਾਂ ਨਾ। ਮੇਰੀ ਗੱਲ ਸੁਣ, ਕਈ ਮਹੀਨੇ ਹੋ ਗਏ ਵਿਆਹ ਨੂੰ, ਵੀ ਹਾਲ ਤੱਕ ਤੁਹਾਡੇ ਤੋਂ ਕੋਈ ਸੁੱਖ ਸੁਨੇਹਾ ਨਹੀਂ ਦਿੱਤਾ ਗਿਆ ਹੈ। ਹੈ ਹਜੇ ਕਹਿੰਦਾ ਤਪੀ ਪਈਆਂ ਤੋਂ।
ਉਹ ਮਾਤਾ, ਤੂੰ ਕਿਉਂ ਇਹ ਚੀਜ਼ਾਂ ਦੀ ਪਿੱਛੇ ਪਈ ਰਹਿਨੀ ਐ?
ਨਾ ਹੋਰ ਕਿਹਦੇ ਪਿੱਛੇ ਪਾਵਾਂ ਮੈਂ? ਸੱਚੀ ਗੱਲ ਹੈਗੀ ਇਹ।
ਸੁੱਖ ਸੁਨੇਹਾ, ਕੱਲ ਸੁੱਖ ਸੁਨੇਹਾ ਹੋ ਜੇ, ਫਿਰ ਤੂੰ ਕਹਿ ਦੇਂਗੀ ਫਲਾਣੇ ਡਾਕਟਰ ਕੋਲ ਲੈ ਜਾ ਉਹਨੂੰ, ਫਲਾਣੇ ਡਾਕਟਰ ਕੋਲ ਲੈ ਜਾ, ਉਹਦਾ ਟੈਸਟ ਕਰਾ, ਉਹ ਕਰਾ। ਉਹ ਜੇ ਫੇਰ ਉਹੀ ਕੰਮ ਹੋਇਆ ਤੇ ਫੇਰ ਤੂੰ ਕਹਿ ਦੇਂਗੀ ਵੀ ਨਾ ਜੀ, ਇਹ ਤਾਂ ਕੋਈ ਦੇ ਦੇ ਦਵਾਈ ਬੱਟੀ।
ਬੇ ਤੁਹਾਡੀਆਂ ਸੋਚਾਂ ਨਾ ਨਾ ਜਿਹੜੀਆਂ ਆਹ ਘਟੀਆ ਸੋਚਾਂ ਪਿੱਛੇ ਲੈ ਕੇ ਜਾਈ ਜਾਂਦੀਆਂ ਨੇ, ਅੱਗੇ ਨੂੰ ਨਹੀਂ ਵੱਧਦੀਆਂ ਹੈਗੀਆਂ। ਚੱਜ ਦੀ ਸੋਚ ਸੋਚ ਲਿਆ ਕਰੋ ਤੁਸੀਂ।
ਉਹ ਮਾਤਾ, ਸੋਚ ਤਾਂ ਤੇਰੀ ਪਿੱਛੇ ਨੂੰ ਜਾਂਦੀ ਪਈ ਐ ਜਿਹੜੀ ਤੂੰ ਫਰਕ ਕਰਦੀ ਐ। ਤੂੰ ਇੱਕੇ ਚੀਜ਼ ਦੀ ਲੱਟ ਲਾਈ ਵੀ ਐ, ਮੈਨੂੰ ਮੁੰਡਾ ਚਾਹੀਦਾ, ਮੁੰਡਾ ਚਾਹੀਦਾ, ਮੈਨੂੰ ਤਾਂ ਪੋਤੇ ਦਾ ਮੂੰਹ ਦਿਖਾ ਦੇ ਬਸ ਇੱਕ ਵਾਰ।
ਹਾਂ ਹਾਂ, ਇਹਦੇ ਵਿੱਚ ਕੀ ਉਹ ਹੈ, ਕੋਈ ਸ਼ੱਕ ਨਹੀਂ, ਮੈਨੂੰ ਤਾਂ ਪੋਤਾ ਚਾਹੀਦਾ, ਨਾਲੇ ਪੋਤਾ।
ਉਹ ਮਾਤਾ, ਜ਼ਮਾਨਾ ਕਿਤੇ ਦਾ ਕਿਤੇ ਪਹੁੰਚ ਗਿਆ, ਪਰ ਤੂੰ ਉੱਥੀ ਦੀ ਉੱਥੀ ਬੈਠੀ, ਤੇਰੀ ਪੁਰਾਣੀ ਸੋਚ।
ਆਹੋ ਬੇ ਤੁਸੀਂ ਬੈਠੇ ਉੱਥੇ ਦੇ ਉੱਥੇ, ਪਹਿਲਾਂ ਤਾਂ ਤੂੰ ਕੱਲਾ, ਮੈਨੂੰ ਐ ਦੱਸੀ, ਐਡਾ ਘਰ-ਬਾਰ ਜ਼ਮੀਨ ਜਾਇਦਾਦ ਕੌਣ ਸੰਭੂਗਾ ਆਪਣੇ? ਹੈ ਹਜੇ ਮੈਨੂੰ ਸਿਖਾਉਂਦਾ ਹੈਗਾ ਵੀ ਤੈਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ। ਬਸ ਕਰ ਤੂੰ, ਜਿਹੜੀ ਗੱਲ ਕਹਿਣੀ ਹੁੰਦੀ ਹੈ ਨਾ, ਉਹ ਤੇ ਅਸਰ ਕਰ ਲਿਆ ਕਰੋ।
ਗੱਲ ਤੇ ਅਸਰ ਕਰ ਲਿਆ ਕਰ। ਉਹ ਕਿੱਥੇ ਦਾ ਤੂੰ ਮੈਨੂੰ ਪਹੁੰਚਾਤਾ ਮਾਤਾ, ਕਿੱਥੇ ਲਿਆ ਕੇ ਤੂੰ ਮੈਨੂੰ ਖੜਾ ਕਰਤਾ ਮੈਨੂੰ।
ਅੱਛਾ, ਹਜੇ ਸਾਰਾ ਦੋਸ਼ ਆਪਦੀ ਮਾਂ ਨੂੰ ਦਿੰਨਾ। ਮੈਂ ਤਾਂ ਚੰਗਾ ਹੀ ਸੋਚਿਆ ਤੁਹਾਡੇ ਵਾਸਤੇ ਵੀ ਘਰ 'ਚ ਵਾਧਾ ਹੋਊਗਾ। ਸ਼ਾਬਾਸ਼ ਤੁਹਾਡੇ।
ਉਹ ਵਾਧਾ ਤਾਂ ਆਉਣੇ ਲੱਗਿਆ ਸੀ, ਹੁਣ ਨਹੀਂ ਸੀ ਲੱਗਿਆ ਵਾਧਾ। ਘਰ ਦਾ ਮੈਂਬਰ ਆਉਣ ਲੱਗਿਆ ਸੀ, ਘਰ ਦਾ ਮੈਂਬਰ ਵਧਣ ਲੱਗਿਆ ਸੀ, ਪਰ ਤੇਤੋਂ ਜਰਿਆ ਨਹੀਂ ਗਿਆ ਉਹ ਟਾਈਮ। ਤੇ ਉਹ ਤਾਂ ਉਹ ਮੈਂਬਰ ਆਉਂਦੇ ਆਉਂਦੇ ਨੂੰ ਵੀ ਤੂੰ ਦੁਨੀਆ 'ਚ ਰੋਕਤਾ ਤੂੰ।
ਜਦੋਂ
ਲੈ ਚੱਲ, ਕੰਮ ਤਾਂ ਨਿਬੜ ਗਏ। ਆ ਮੰਮੀ ਕਾਹਤੋਂ ਉੱਚੀ ਉੱਚੀ ਬੋਲੀ ਜਾਂਦੇ ਆ?
ਜਦੋਂ ਮੇਰੀ ਇੱਕ ਗੱਲ ਦੀ ਸ਼ਰਤ ਹੈ, ਮੈਨੂੰ ਚਾਹੀਦਾ ਜਵਾਕ ਪਹਿਲਾਂ ਪੋਤਾ ਹੀ ਚਾਹੀਦਾ। ਕੀ ਕਰਾਉਣਾ ਮੈਂ ਕੁੜਖਾਨੇ ਦਾ? ਹੈਂ?
ਜਾਣ ਦਿਆ ਕਰ ਮਾਤਾ। ਸੁਣਿਆ ਸੀ ਕਿ ਹਾਂ ਔਰਤ ਔਰਤ ਦੀ ਬੈਰਨ ਹੈ, ਪਰ ਅੱਜ ਅੱਖੀਂ ਦੇਖ ਰਿਹਾ ਮੈਂ ਤਾਂ ਤੇਰੀਆਂ ਉਹੀ ਗੱਲਾਂ ਦੀਆਂ ਗੱਲਾਂ ਮਾਤਾ।
ਦੇਖ ਲਾ, ਇਹੀ ਨਹੀਂ ਪੱਬ ਲੱਗਣ ਦਿੰਦਾ ਮੁੰਡਾ ਜਾ। ਕੋਈ ਨਹੀਂ, ਐ ਨਹੀਂ ਫਿਰ ਗੱਲ ਬਣਦੀ ਹੈਗੀ ਜਿਵੇਂ ਤੂੰ ਕਰਦਾ ਹੈਗਾ। ਆ ਜਾ ਪੁੱਤ, ਆ ਜਾ, ਆ ਜਾ।
ਕੀ ਕਰੀ ਜਾਂਦੇ ਮੰਮੀ ਜੀ?
ਬਸ ਪੁੱਤ, ਆਹ ਸਫਾਈ ਜੀ ਕਰਦੀ ਸੀਗੀ ਨਾ, ਜੇ ਇਹਨੂੰ ਐਂ ਰੱਖ ਦੇਣਾ ਨਾ ਖਰਾਬ ਹੋ ਜੂਗੀ। ਨਹੀਂ ਨਹੀਂ, ਤੇਰੇ ਹੱਥ ਨਾ ਨਾ, ਮੈਂ ਆਪੇ ਕਰ ਲੂੰਗੀ।
ਲਓ, ਇਹਨੂੰ ਮੈਂ ਧੋ ਕੇ ਲਿਆਉਣੀ ਆ।
ਕੁੜੇ ਪੁੱਤ, ਮੇਰੀ ਗੱਲ ਸੁਣ, ਹੁਣ ਤੂੰ ਆਪ ਹੀ ਹਿਸਾਬ ਲਾ ਲਾ, ਕਈ ਮਹੀਨੇ ਹੋ ਗਏ ਵਿਆਹ ਨੂੰ, ਦੱਸੀ ਮੈਨੂੰ।
ਵਿਆਹ ਨੂੰ ਤਾਂ ਮੰਮੀ ਹੋ ਗਏ ਪੰਜ ਛੇ ਮਹੀਨੇ, ਕੀ ਗੱਲ?
ਤੇ ਫਿਰ ਸੁੱਖ ਸੁਨੇਹਾ ਕੋਈ ਮੈਨੂੰ ਹੈ?
ਕੋਈ ਪੋਤੇ ਦਾ ਮੂੰਹ ਦਿਖਾ ਦੇ, ਆ ਜੈ ਵੱਡੀਆਂ ਅੱਖਾਂ ਤਰਸ ਗਈਆਂ। ਮੈਂ ਤਾਂ ਇਹੀ ਸੋਚੀ ਜਾਂਦੀ ਆ ਕਿਤੇ ਮੇਰੀ ਨਾ ਪਹਿਲਾਂ ਜਾਨ ਨਿਕਲ ਜੇ।
ਨਹੀਂ ਨਹੀਂ ਮੰਮੀ, ਤੁਸੀਂ ਐਂ ਕਾਹਤੋਂ ਬੋਲੀ ਜਾਂਦੇ ਹੋ? ਨਾਲੇ ਵੈਸੇ ਵੀ ਹਜੇ ਛੇ ਕੁ ਮਹੀਨੇ ਤਾਂ ਵਿਆਹ ਨੂੰ ਹੋਏ ਨੇ। ਕੋਈ ਗੱਲ ਨਹੀਂ, ਇਹ ਤਾਂ ਪਰਮਾਤਮਾ ਦੀ ਦੇਣ ਆ, ਜਦੋਂ ਰੱਬ ਨੇ ਸੁਣ ਲਈ ਹੋਈ ਉਹ ਤਾਂ ਸੁਣ ਹੀ ਲਊਗਾ।
ਨਹੀਂ ਨਹੀਂ ਪੁੱਤ, ਥੋੜਾ ਬਹੁਤਾ ਨਾ ਆਪਣੇ ਹੱਥ ਵੱਸ ਵੀ ਹੁੰਦਾ। ਬਾਕੀ ਅੱਜ ਕੱਲ ਦੇ ਜਵਾਕ ਮੰਨਦੀ ਕਿੱਥੋਂ ਆਗੇ। ਮੈਨੂੰ ਤਾਂ ਨਾ ਛੇਤੀ ਪੋਤੇ ਦਾ ਮੂੰਹ ਦਿਖਾ ਦੇ ਧੀਏ, ਸੱਚੀ ਸਹੁੰ ਲੱਗੇ ਮੇਰੀਆਂ ਤਾਂ ਆਂਦਰਾਂ ਟਰ ਜਾਣਗੀਆਂ। ਸੱਚੀ ਕਾਲਜਾ ਤਪਦਾ ਰਹਿੰਦਾ ਵੀ ਜੇ ਘਰੇ ਪੋਤਾ ਹੋਵੇ ਖੜਿਆਵਾਂ, ਕਦੇ ਉਧਰ ਲੈ ਕੇ ਜਾਵਾਂ, ਕਦੇ ਉਧਰ ਲੈ ਕੇ ਜਾਵਾਂ। ਨਾਲੇ ਧੀਏ ਤੈਨੂੰ ਪਤਾ ਹੀ ਹੈ ਘਰ-ਬਾਰ ਕਿੱਡਾ ਸੁੰਨਾ ਲੱਗਦਾ ਬੱਚੇ ਬਿਨਾਂ।
ਉਹ ਤਾਂ ਗੱਲ ਠੀਕ ਹੈ ਮੰਮੀ ਜੀ ਤੁਹਾਡੀ, ਪਰ ਇਹ ਜ਼ਰੂਰੀ ਥੋੜ੍ਹੀ ਆ ਕਿ ਹਾਂ ਪਹਿਲਾਂ ਮੁੰਡਾ ਹੀ ਹੋਊਗਾ, ਕੁੜੀ ਵੀ ਤਾਂ ਹੋ ਸਕਦੀ ਆ ਨਾ।
ਨਾ ਨਾ, ਐ ਨਹੀਂ ਕਹਿੰਦੇ ਹੁੰਦੇਗੇ, ਤੂੰ ਤਾਂ ਆਪਦੇ ਮੂੰਹ ਨਾਲ ਹੀ ਕਹੀ ਜਾਂਦੀ ਆ। ਨਾਲੇ ਕੁੜੀਆਂ ਨਾ ਐ ਨਹੀਂ ਕਹਿੰਦੀਆਂ ਹੁੰਦੀਆਂ ਧੀਏ, ਬਸ ਜੇ ਆਵੇ ਤਾਂ ਸੁੱਖ ਨਾਲ ਪੋਤਾ ਹੀ ਆਵੇ।
ਓਹੋ ਮੰਮੀ, ਤੁਸੀਂ ਵੀ ਨਾ ਕਿਵੇਂ ਦੀ ਸੋਚ ਲਈ ਬੈਠੇ ਹੋ। ਨਾਲੇ ਅੱਜ ਕੱਲ੍ਹ ਤਾਂ ਨਾ ਮੁੰਡੇ ਕੁੜੀਆਂ ਬਰਾਬਰ ਨੇ, ਮੈਂ ਕਹਿੰਦੀ ਹਾਂ ਕੁੜੀਆਂ ਮੁੰਡਿਆਂ ਨਾਲੋਂ ਅੱਗੇ ਨੇ, ਫਿਰ ਤੁਸੀਂ ਇਹ ਗੱਲਾਂ ਕਾਹਤੋਂ ਸੋਚੀ ਜਾਂਦੇ ਹੋ ਮੰਮੀ?
ਨਾ ਕਿੱਥੇ ਅੱਗੇ ਨੇ, ਕੀ ਕੀ ਕੁਛ ਹੋਈ ਜਾਂਦਾਗਾ। ਮੁੰਡਾ ਮੁੰਡਾ ਹੁੰਦਾ, ਮੁੰਡੇ ਦੀ ਜਗ੍ਹਾ ਨਹੀਂ ਕੋਈ ਲੈ ਸਕਦੀ, ਠੀਕ ਹੈ ਨਾ? ਐ ਨਹੀਂ ਕਹੀਦਾ ਹੁੰਦਾ। ਮੇਰਾ ਤਾਂ ਥੋੜਾ ਜਿਹਾ ਉੱਚਾ ਬੋਲਣ ਦਾ ਸੁਭਾਅ ਹੈ, ਠੀਕ ਹੈ? ਜਿਹੜੀ ਤੈਨੂੰ ਗੱਲ ਕਹੀ ਹੈ ਨਾ ਪੱਲੇ ਬੰਨ ਲਾ।
ਚਲੋ ਠੀਕ ਹੈ ਮੰਮੀ ਜੀ।
ਹਾਂ ਦੇਖ ਲਾ, ਇਹ ਵੀ ਕੁੜੀ ਕੁੜੀ ਕਰੀ ਜਾਂਦੀ ਹੈ ਨਾ। ਮੈਂ ਕੀ ਕਰਾਉਣਾ ਕੁੜਖਾਨੇ ਤੋਂ, ਦੱਸ। ਆ ਮੁੰਡਾ ਜਿਹਾ ਵੀ ਨਾ ਅੱਖ ਨਹੀਂ ਲੱਗਦਾ ਹੈਗਾ, ਕਿੰਨਾ ਕੁਛ ਬੋਲ ਕੇ ਗਿਆ ਨਾ। ਜੇ ਉਹ ਸੁਣ ਲੈਂਦੀ ਤਾਂ ਚੱਲ ਮੈਂ ਦੇਖ ਲਈ ਵੀ ਉਧਰੋਂ ਆਈ ਜਾਂਦੀ ਆ ਕੱਪੜੇ ਸੁੱਕਣੇ ਪਾ ਕੇ। ਇਹਦਾ ਵੀ ਦਿਮਾਗ ਸੈੱਟ ਨਹੀਂ ਹੈਗਾ। ਕੋਈ ਨਹੀਂ, ਐ ਮੈਂ ਵੀ ਚੁੱਪ ਨਹੀਂ ਕਰਦੀ ਹੈਗੀ, ਸੋਨੂੰ ਵੀ ਮੈਂ ਕਰੂੰ ਲੋਟ ਫਿਰ।
ਉਹ ਮੱਗਰਾ, ਉਹ ਆ ਕੀ ਕਰਤਾ ਤੂੰ? ਹਾਂ।
ਹੈ ਆ ਉਹ ਟੁੱਟ ਗਿਆ ਟਾਣਾ।
ਅੱਛਾ।
ਹਾਂ, ਟਾਣਾ ਟੁੱਟ ਗਿਆ ਦਰਖਤ ਨਾਲੋਂ ਟਾਣਾ।
ਅੱਛਾ, ਮੇਰੀ ਗੱਲ ਸੁਣ, ਜਿਹੜੀ ਕੁਲਜੀਤ ਦਵਾਈ ਭੇਜਦਾ ਹੁੰਦਾ, ਦਵਾਈ ਲੈਂਦਾ ਹੁੰਦਾ ਤੂੰ ਉਹ?
ਉਹ ਮੈਂ ਕੀ ਕਰਨੀਆਂ ਦਵਾਈਆਂ ਹੁਣ, ਹੈਂ? ਕੀ ਕਰਨੀਆਂ ਮੈਂ ਦਵਾਈਆਂ? ਉਹਨੂੰ ਮੇਰਾ ਸੁਨੇਹਾ ਦੇ ਦੀ, ਮੈਨੂੰ ਹੁਣ ਉਹਦੀ ਦਵਾਈ ਦੀ ਲੋੜ ਨਹੀਂ। ਉਹ ਮੰਨੀ ਜਾਵੇ ਆਪਣੀ ਮਾਂ ਦੀਆਂ ਗੱਲਾਂ, ਹੈਂ? ਮੰਨੀ ਜਾਵੇ ਆਪਣੀ ਮਾਂ ਦੀਆਂ ਗੱਲਾਂ। ਜਾ ਉਹਨੂੰ ਜਾ।
ਉਹ ਜੇ ਦਵਾਈ ਬੂਟੀ ਲਊਂਗਾ ਤਾਂ ਹੀ ਠੀਕ ਹੋਊਂਗਾ ਤੂੰ।
ਠੀਕ ਹੋਣ ਨੂੰ ਮੇਰੇ ਕੋਲ ਰਹਿ ਕੀ ਗਿਆ? ਮੈਂ ਤਾਂ ਰੱਬ ਅੱਗੇ ਹੀ ਅਰਦਾਸ ਕਰਦਾ ਵੀ ਮੈਨੂੰ ਇਸ ਧਰਤੀ ਤੋਂ ਚੁੱਕ ਲਵੇ।
ਨਾ ਯਾਰ ਮੱਗਰਾ, ਐ ਨਹੀਂ ਕਹੀਦਾ ਹੁੰਦਾ ਯਾਰ।
ਨਾਲੇ ਮੇਰੀ ਗੱਲ ਸੁਣ ਲੈ, ਉਹਨੂੰ ਜਾ ਕੇ ਸੁਨੇਹਾ ਦੇ ਦੀ ਕਿ ਮੈਨੂੰ ਹੁਣ ਦਵਾਈ ਬੂਟੀ ਦੀ ਲੋੜ ਨਹੀਂ, ਤੇ ਆਪਣੀ ਮਾਂ ਪਿੱਛੇ ਲੱਗ ਕੇ ਹੋਰ ਕੁੜੀਆਂ ਦੀ ਜ਼ਿੰਦਗੀ ਨਾ ਖਰਾਬ ਕਰੇ,
ਹਾਂ। ਹੂੰ। ਕੋਈ ਨਹੀਂ,
ਹੋਰ ਕੁੜੀਆਂ ਦੀ ਜ਼ਿੰਦਗੀ ਖਰਾਬ ਨਾ ਕਰੇ।
ਕੋਈ ਨੀ। ਕੁਲਜੀਤ ਮਿਲਿਆ ਨਾ ਮੈਨੂੰ, ਮੈਂ ਜ਼ਰੂਰ ਕਹੂੰਗਾ ਉਹਨੂੰ। ਚੱਲ ਕੋਈ ਨਹੀਂ, ਤੂੰ ਆ ਜਾ। ਹੋਰ ਚਾਹ ਪਾਣੀ ਛਕ ਲਿਆ ਤੈਂ?
ਨਾ।
ਚੱਲ ਪੁੱਤ, ਮੈਂ ਤੇਰੀ ਤਾਈ ਦੀ ਖਬਰ ਨੂੰ ਜਾ ਕੇ ਆਉਣਾ ਵਾ ਪੁੱਤ।
ਮੰਮੀ ਰੁਕ ਜਾਓ, ਆ ਹੁਣ ਤਾਂ ਹਲੇ ਕੁਲਜੀਤ ਦਾ ਫੋਨ ਆਇਆ ਸੀ ਕਿ ਮੈਂ ਆ ਰਿਹਾ, ਜੇ ਤੁਸੀਂ ਉੱਧਰ ਚਲੇ ਗਏ ਮਗਰੋਂ ਉਹ ਆ ਕੇ ਚਲੇ ਜਾਣਗੇ।
ਅੱਛਾ ਚੱਲ ਫਿਰ ਆਏ ਜਾਣ ਦੇ, ਮੈਂ ਮਾੜੀ ਜਿਹੀ ਵੇਟ ਕਰ ਲੈਣੀ ਉਹਦੀ।
ਹਾਂ ਮੰਮੀ, ਉਡੀਕ ਲਓ ਥੋੜ੍ਹਾ ਟਾਈਮ। ਨਾਲੇ ਮੰਮੀ ਮੈਂ ਤਾਂ ਨਾ ਅੱਜ ਇਹਨਾਂ ਨਾਲ ਗੱਲ ਕਰੂੰਗੀ ਕਿ ਮੈਨੂੰ ਇਹ ਨਾਲ ਹੀ ਲੈ ਜਾਣ, ਮੇਰਾ ਨਹੀਂ ਹੁਣ ਇੱਥੇ ਜੀਅ ਲੱਗਦਾ। ਆਂਢੀ ਗੁਆਂਢੀ ਵੀ ਪੁੱਛਦੇ ਨੇ ਕਿ ਤੂੰ ਇੱਥੇ ਹੀ ਕਿਉਂ ਰਹਿੰਦੀ, ਆਪਦੇ ਸਹੁਰੇ ਕਿਉਂ ਨਹੀਂ ਜਾਂਦੀ ਹੈਗੀ।
ਚੱਲ ਪੁੱਤ, ਤੂੰ ਫਿਕਰ ਨਾ ਕਰੇ ਕਰ, ਉਹ ਸਮਾਂ ਵੀ ਆਏ ਜਾਣਾ ਜਿਸ ਦਿਨ ਤੂੰ ਆਪਣੇ ਸਹੁਰਿਆਂ 'ਚ ਬੈਠੂਗੀ। ਪੂਰੀ ਥੋੜੀ ਬੈਠੀ ਰਹਿਣਾ ਪੁੱਤ ਤੈਂ।
ਹੋਰ ਮੰਮੀ, ਬਹੁਤ ਸਮਾਂ ਹੋ ਗਿਆ, ਹੁਣ ਤਾਂ ਲੋਕ ਵੀ ਟੀਚਰਾਂ ਕਰਦੇ ਨੇਗੇ, ਮੇਰੇ ਤੋਂ ਨਹੀਂ ਗੱਲਾਂ ਸੁਣੀਆਂ ਜਾਂਦੀਆਂ ਲੋਕਾਂ ਦੀਆਂ।
ਨਾ ਲੋਕ ਕਾਹਨੂੰ ਕਰੂੰਗੇ ਟੀਚਰਾਂ, ਆਪਣੇ ਘਰਾਂ ਬੈਠੀ ਐ, ਮਾਂ ਦੇ ਘਰਾਂ ਬੈਠੀ ਐ, ਕਿਸੇ ਦੇ ਖਾਣ ਜਾਨੀ ਐ ਤੂੰ?
ਮੰਮੀ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਨਾ, ਸਹੁਰੇ ਹੀ ਚੰਗੀਆਂ ਲੱਗਦੀਆਂ ਨੇਗੀਆਂ, ਲੋਕਾਂ ਨੇ ਤਾਂ ਕਹਿਣਾ ਹੀ ਹੈਗਾ।
ਉਹ ਪੁੱਤ, ਮੇਰਾ ਵੀ ਤਾਂ ਤੂੰ ਹੀ ਸਹਾਰਾ ਏ, ਮੇਰਾ ਵੀ ਸਗਾ ਜੀ ਲੱਗਿਆ ਰਹਿੰਦਾ ਏ।
ਇਹ ਤਾਂ ਹੈ ਮੰਮੀ। ਲੋ ਮੰਮੀ ਆ।
ਹਾਂਜੀ, ਬੈਠ ਰਹੇ। ਸਤਿ ਸ਼੍ਰੀ ਅਕਾਲ ਮੰਮੀ।
ਹੋਰ ਪੁੱਤ ਠੀਕ ਐ?
ਹਾਂਜੀ ਹਾਂ, ਬੈਠ ਰਹੇ।
ਹੋਰ ਬੈਠ ਰਹੀ ਪੁੱਤ।
ਹਾਂ, ਤੁਸੀਂ ਤਿਆਰ ਹੋਏ ਮੰਮੀ ਕਿੱਧਰ ਨੂੰ?
ਬਸ ਮੈਂ ਤਾਂ ਆਹ ਇਹਦੀ ਤਾਈ ਬਿਮਾਰ ਆ, ਉਹਦੀ ਖਬਰ ਨੂੰ ਚੱਲੀ ਤੀ ਮਾੜੀ ਜੀ।
ਅੱਛਾ ਅੱਛਾ ਅੱਛਾ।
ਹਾਂ, ਮੈਂ ਕਿਹਾ ਚੱਲ ਖਬਰ ਨੂੰ ਜਾਇਆ ਵਾਂ। ਹੋਰ ਪੁੱਤ ਘਰਾਂ ਸਾਰੇ ਠੀਕ ਐ?
ਘਰ ਤਾਂ ਮੰਮੀ ਸਾਰੇ ਠੀਕ ਠਾਕ ਹੈ, ਬਸ ਮੈਂ ਹੀ ਨਹੀਂ ਠੀਕ ਹੈ।
ਹਾਂ। ਕਿਆ ਗੱਲ ਪੁੱਤ, ਢਿੱਲਾ ਏ?
ਨਹੀਂ, ਢਿੱਲਾ ਨਹੀਂ, ਮੈਂ ਤੁਹਾਡੇ ਦੋਨਾਂ ਨਾਲ ਇੱਕ ਗੱਲ ਕਰਨ ਆਇਆ ਅੱਜ।
ਕੀ ਹੋ ਗਿਆ? ਸਭ ਠੀਕ ਤਾਂ ਹੈ?
ਨਹੀਂ, ਵੈਸੇ ਤਾਂ ਸਭ ਠੀਕ ਹੈ ਮੰਮੀ। ਮੈਂ ਇਹ ਕਹਿੰਦਾ ਵੀ ਮੈਂ ਕਿਉਂ ਨਾ ਸ਼ੈਰੀ ਨੂੰ ਵੀ ਉੱਥੇ ਹੀ ਲੈ ਜਾ।
ਸ਼ੈਰੀ ਨੂੰ? ਇਹ ਕਹੀ ਜਿਹੀਆਂ ਗੱਲਾਂ ਕਰਦਾ ਪੁੱਤ ਤੂੰ?
ਮੇਰੇ ਤੋਂ ਨਾ ਹੁਣ ਇਹ ਡਰਾਮੇ ਜਿਹੇ ਨਹੀਂ ਕਰਿਆ ਜਾਂ ਕਰੇ ਜਾਂਦੇ। ਮੈਨੂੰ ਇਹ ਲੱਗੀ ਜਾ ਰਿਹਾ ਵੀ ਮੈਂ ਨਾ ਧੋਖਾ ਕਰ ਰਿਹਾ, ਹੈਪੀ ਨਾਲ ਧੋਖਾ ਬਹੁਤ ਵੱਡਾ ਕਰ ਰਿਹਾ ਮੈਂ, ਤੇ ਮੈਂ ਸਾਰਾ ਸੱਚ ਨਾ ਉਹਦੇ ਸਾਹਮਣੇ ਰੱਖਣਾ ਚਾਹੁੰਦਾ ਕਿ ਕੱਲ੍ਹ ਨੂੰ ਇਹ ਨਾ ਕਹੇ ਕਿ ਹਾਂ ਮੈਂ ਉਹਦੇ ਨਾਲ ਧੋਖਾ ਕਰਿਆ। ਮੈਨੂੰ ਨਾ ਹੁਣ ਅਜੀਬ ਜਿਹਾ ਲੱਗੀ ਜਾਂਦਾ ਘਰੇ, ਜਦੋਂ ਮੈਂ ਉਹਦੇ ਸਾਹਮਣੇ ਜਾਂਦਾ ਨਾ ਤਾਂ ਮੇਰੀ ਅੱਖਾਂ 'ਚ ਅੱਖਾਂ ਪਾਉਣ ਦੀ ਮੇਰੀ ਹਿੰਮਤ ਨਹੀਂ ਹੁੰਦੀ।
ਚਾਹੁੰਦੀ ਤਾਂ ਮੈਂ ਵੀ ਇਹੀ ਆਂਗੀ ਕਿ ਸਾਰਾ ਸੱਚ ਉਹਦੇ ਸਾਹਮਣੇ ਆ ਜੇ, ਪਰ ਹਾਲੇ ਉਹ ਟਾਈਮ ਨਹੀਂ ਆਇਆ ਹੈਗਾ ਕਿ ਆਪਾਂ ਉਹਨੂੰ ਸਾਰੀ ਸੱਚਾਈ ਦੱਸ ਸਕੀਏ।
ਉਹ ਚੱਲੀਏ ਤੂੰ, ਓਏ ਤੂੰ ਤਾਂ ਇੱਕ ਆਪ ਕੁੜੀ ਐ, ਕੁੜੀ ਹੋ ਕੇ ਇੱਕ ਦੂਜੀ ਕੁੜੀ ਦੀ ਤੂੰ ਕਿਉਂ ਬੈਰਨ ਬਣੀ ਬੈਠੀ ਐ? ਮੈਂ ਤਾਂ ਆਪਣੀ ਮਾਂ ਨੂੰ ਤਾਂ ਕਹਿੰਦਾ ਹੀ ਸੀ, ਪਰ ਤੂੰ ਵੀ ਉਹਦੇ ਪਿੱਛੇ ਲੱਗੀ ਹੋਈ ਐ। ਜ਼ਰੂਰੀ ਥੋੜ੍ਹੀ ਹੁੰਦਾ ਕਿ ਕਿ ਘਰ 'ਚ ਉਹਦਾ ਵੰਸ਼ ਹੋਵੇ, ਉਹਦਾ ਜਵਾਕ ਹੋਵੇ, ਬੱਚਾ ਹੋਵੇ। ਇਹ ਤਾਂ ਸਾਰੀ ਇਹ ਤਾਂ ਸਾਰੀ ਪਰਮਾਤਮਾ ਦੀ ਰਜ਼ਾ ਹੈ। ਇਹ ਤੇਰਾ ਤੇਰੇ 'ਚ ਥੋੜ੍ਹੀ ਨਾ ਕੋਈ ਦੋਸ਼ ਹੈ।
ਇੱਧਰ ਨੂੰ ਹੋ ਤੂੰ ਗੱਲ। ਪੁੱਤ ਤੂੰ ਆ ਕਮਲੀਆਂ ਜਿਹੀਆਂ ਗੱਲਾਂ ਕਾਹਤੇ ਲੱਗ ਗਿਆ ਕਰਨ? ਸ਼ੈਰੀ ਨੇ ਤੇਰੇ ਕੋਲੇ ਚੱਲ ਜਾਣਾ ਪੁੱਤ ਇੱਕ ਦਿਨ। ਨਾਲੇ ਜਿਹੜੀ ਤੇਰੀ ਮਾਂ ਨੇ ਸੋਚੀਆਂ ਗੱਲਾਂ, ਉਹ ਕਿਤੇ ਗਲਤ ਨਹੀਂ ਪੁੱਤ ਸੋਚੀਆਂ ਹੈਗੀਆਂ।
ਨਹੀਂ ਮੰਮੀ, ਉਹ ਗਲਤ ਹੈ ਸਾਰਾ ਕੁਝ। ਜੇ ਸ਼ੈਰੀ ਕੋਲ ਜਵਾਕ ਨਹੀਂ ਹੋਇਆ ਤਾਂ ਤੁਸੀਂ ਮੇਰਾ ਮਜਬੂਰਨ ਦੂਜਾ ਵਿਆਹ ਕਰਿਆ, ਉਹ ਦੂਜਾ ਛੱਡ ਫਿਰ ਤੀਜਾ ਕਰਿਆ, ਸਿਰਫ ਇੱਕ ਜਵਾਕ ਪਿੱਛੇ।
ਪੁੱਤ
ਉਹ ਜਵਾਕ ਪਿੱਛੇ ਤੁਸੀਂ ਕਿਉਂ ਇੰਨੇ ਇੰਨੇ ਹੋ ਗਏ?
ਇੰਨਾ emotional ਨਾ ਹੋ ਪੁੱਤ, ਮੇਰੀ ਗੱਲ ਸੁਣ। ਦੇਖ ਸੁੱਖ ਨਾਲ ਐਡਾ ਘਰ-ਬਾਰ ਹੈ ਤੇਰਾ ਪੁੱਤ, ਕਿੰਨੀ ਜ਼ਮੀਨ ਹੈ ਤੇਰੇ ਕੋਲ। ਨਾਲੇ ਇੱਧਰ ਵੀ ਤਾਂ ਦੇਖ, ਕਹਿੰਦੇ ਨੀ ਹੁੰਦੇ ਕੋਈ ਨਾ ਭੈਣ ਨਾ ਭਾਈ ਮੇਰੀ ਧੀ ਦਾ ਹੈ। ਸੋਲਾਂ ਸਤਾਰਾਂ ਕਿੱਲੇ ਇਹਦੇ ਜ਼ਮੀਨ ਦੇ ਹੈ ਪੁੱਤ, ਉਹ ਵੀ ਸਭ ਕੁਝ ਤੇਰਾ ਹੀ ਹੈ। ਫਿਰ ਇਹਨੂੰ ਇੰਨੀ ਜ਼ਮੀਨ ਨੂੰ ਸਾਂਭਣੇ ਵਾਲਾ ਕੋਈ ਤਾਂ ਪੁੱਤ ਵਾਰਸ ਚਾਹੀਦਾ ਹੀ ਹੈ ਨਾ।
ਉਹ ਮੈਂ ਕੀ ਕਰਨਾ ਹੈ ਜ਼ਮੀਨ ਨੂੰ?
ਉਹ ਜਦੋਂ ਉਹ ਜਦੋਂ ਉਹਨੂੰ ਪਤਾ ਲੱਗੂਗਾ ਕਿ ਮੈਂ ਉਹਦੇ ਨਾਲ ਧੋਖਾ ਕਰਿਆ, ਇੱਕ ਸਿਰਫ ਬੱਚੇ ਪਿੱਛੇ ਝੂਠਾ ਉਹਦੇ ਨਾਲ ਵਿਆਹ ਕਰਾਇਆ, ਉਹਦੇ ਮਨ ਤੇ ਕੀ ਬੀਤੂਗੀ? ਤੂੰ ਮੈਨੂੰ ਇਹ ਦੱਸ, ਜੇ ਇਹੀ ਚੀਜ਼ ਤੇਰੀ ਕੁੜੀ ਨਾਲ ਹੁੰਦੀ, ਮੈਂ ਇਹਨੂੰ ਨਾ ਦੱਸਦਾ, ਫਿਰ ਮੰਮੀ ਤੇਰੇ ਮਨ ਤੇ ਕੀ ਬੀਤਦੀ? ਤੂੰ ਵੀ ਤਾਂ ਕਹਿੰਦੀ ਨਾ ਕਿ ਇੱਕ ਜਵਾਕ ਲੈਣ ਪਿੱਛੇ, ਇੱਕ ਘਰ ਦਾ ਵਾਰਸ ਲੈਣ ਪਿੱਛੇ ਤੂੰ ਦੋ ਦੋ ਵਿਆਹ ਅਲੱਗ ਹੋਰ ਕਰੇ।
ਮੰਮੀ, ਗੱਲ ਤਾਂ ਇਹਨਾਂ ਦੀ ਬਿਲਕੁਲ ਸਹੀ ਆ।
ਨਹੀਂ ਮੰਮੀ, ਇਹ ਗਲਤ ਹੈ ਸਾਰਾ ਕੁਝ।
ਜੇ ਹੈਪੀ ਦੀ ਜਗ੍ਹਾ ਕਿਤੇ ਮੈਂ ਹੁੰਦੀ, ਜੇ ਮੇਰੇ ਨਾਲ ਇਹ ਸਭ ਹੁੰਦਾ ਫਿਰ?
ਪੁੱਤ ਮੇਰੀ ਸੁਣੋ ਗੱਲ, ਤੁਸੀਂ ਇੰਨਾ ਤੱਤੇ ਨਾ ਪੁੱਤ ਚੱਲੋ, ਮੇਰੀ ਸੁਣ ਗੱਲ। ਦੇਖ ਜਿੱਦਣ ਉਹਦੇ ਬੱਚਾ ਹੋ ਗਿਆ, ਫਿਰ ਪੁੱਤ ਉਹਨੇ ਕਿਤੇ ਉੱਥੀ ਬੈਠਣਾ ਏ। ਜੇ ਤਾਂ ਉਹਦਾ ਜੀ ਕਰਿਆ ਭਾਈ ਰਹਿ ਵੀ ਸਕਦੀ ਆ ਉਹ, ਜੇ ਉਹਦਾ ਨਾ ਜੀ ਕਰਿਆ, ਕੋਈ ਗੱਲ ਦਾ ਪਤਾ ਵੀ ਲੱਗ ਗਿਆ, ਕੋਈ ਗੱਲ ਨਹੀਂ ਪੁੱਤ, ਆਪਾਂ ਉਹਦਾ ਨਵਾਂ ਟਿਕਾਣਾ ਲੱਭ ਲੂੰਗੇ, ਕੋਈ ਐਨ ਗੱਜ ਵੱਜ ਕੇ ਵਿਆਹ ਕਰ ਦੂੰਗੇ ਉਹਦਾ।
ਨਹੀਂ ਮੰਮੀ, ਨਾ ਮੇਰੀ ਮਾਂ ਸਮਝੇ ਨਾ ਤੂੰ ਸਮਝੇ, ਤੁਸੀਂ ਨਹੀਂ ਸਮਝ ਸਕਦੀ ਮੈਨੂੰ। ਚੱਲ ਮੈਂ ਵੀ ਕਾਹਨੂੰ ਤੁਹਾਨੂੰ।
ਪੁੱਤ ਮੈਂ ਤੇਰੇ ਘਰ ਬਾਰੇ ਸੋਚਦੀ ਆਂ ਪੁੱਤ, ਵੀ ਕਹਿੰਦੇ ਨਹੀਂ ਹੁੰਦੇ ਇੱਕ ਵਾਸਤਾ ਜ਼ਰੂਰ ਚਾਹੀਦਾ ਪੁੱਤ। ਮੈਂ ਹੁਣ ਇਹਨੂੰ ਵੀ ਨਹੀਂ ਬਿਠਾ ਸਕਦੀ ਹੈਗੀ ਆ, ਤੇਰਾ ਘਰ ਵੀ ਮੈਂ ਸੁੰਨਾ ਨਹੀਂ ਦੇਖਣਾ ਚਾਹੁੰਦੀ ਹੈਗੀ, ਤਾਂ ਹੀ ਆਪਾਂ ਨੇ ਕਹਿੰਦੇ ਨਹੀਂ ਆਹ ਹੰਬਲਾ ਲਿਆ।
ਮੰਮੀ, ਬੱਚਾ ਤਾਂ ਅਸੀਂ ਗੋਦ ਵੀ ਲੈ ਸਕਦੇ ਹਾਂ।
ਨਾ ਨਾ ਪੁੱਤ, ਗੋਦ ਨਹੀਂ ਪੁੱਤ ਲੈਣਾ ਹੈਗਾ, ਇਹੋ ਜਿਹੇ ਕੰਮ ਤਾਂ ਦਿਲ ਵਿੱਚ ਸੋਚਿਓ ਵੀ ਨਾ ਪੁੱਤ। ਤੈਨੂੰ ਪਤਾ ਆਪਣਾ ਖੂਨ ਆਪਣਾ ਹੀ ਹੁੰਦਾ ਪੁੱਤ। ਨਾਲੇ ਜੇ ਆਪਾਂ ਕਿਸੇ ਦਾ ਬੱਚਾ ਲਵਾਂਗੇ ਵੀ, ਕਿਆ ਪਤਾ ਪੁੱਤ ਉਹਦੇ ਮਾਂ-ਬਾਪਾਂ ਦੇ ਸੰਸਕਾਰ ਕਹੇ ਜੇ ਹੋਵੇ, ਕਿਹਾ ਜਿਹਾ ਖੂਨ ਹੋਵੇ ਪੁੱਤ। ਮੈਂ ਤੈਨੂੰ ਐਂ ਕਹਿਨੀ ਆ ਪੁੱਤ, ਤੁਸੀਂ ਇਹੋ ਜਿਹੀਆਂ ਗੱਲਾਂ ਕਦੇ ਨਾ ਸੋਚਿਓ।
ਚੱਲ ਬਸ ਕਰ ਮੰਮੀ, ਤੁਸੀਂ ਸਮਝ ਨਹੀਂ ਸਕਦੇ ਮੇਰੀ ਗੱਲ ਨੂੰ।
ਚੱਲ ਤੂੰ ਐਂ ਕਰ, ਤੂੰ ਮਾੜੀ ਜਿਹੀ ਗੱਲ ਸੈਰੀ ਨਾ ਕਰ, ਮੈਂ ਤੇਰੀ ਤਾਈ ਦੀ ਖਬਰ ਨੂੰ ਜਾਵਾਂ ਪੁੱਤ, ਫੇਰ ਮੈਂ ਆਉਣੀ ਆ। ਹੈਂ।
ਠੀਕ ਹੈ।
ਤੁਸੀਂ ਕਿਉਂ ਇੰਨੀ ਫਿਕਰ ਕਰ ਰਹੇ ਹੋਗੇ? ਕੀ ਬੋਝ ਪਾਇਆ ਤੁਸੀਂ ਆਪਦੇ ਮਨ ਤੇ?
ਕਹਿੰਦੀ ਬੋਝ। ਦੇਖ ਸ਼ੈਰੀ, ਤੂੰ ਤਾਂ ਕੁੜੀ ਹੈ ਨਾ, ਤੂੰ ਤਾਂ ਸਮਝ ਮੇਰੀ ਗੱਲ ਨੂੰ। ਦੇਖ ਆਪਣਾ ਵਿਆਹ ਹੋਇਆ, ਉਹ ਆਪਾਂ ਵਿਆਹ ਕਰਾ ਕੇ ਵੀ ਇੱਕ ਦੂਜੇ ਨਾਲ ਨਾ ਰਹਿ ਸਕੇ, ਕਿਉਂ? ਸਿਰਫ ਇੱਕ ਜਵਾਕ ਪਿੱਛੇ। ਉਹ ਤੂੰ ਕਿਉਂ ਮੇਰੀ ਮਾਂ ਦੀਆਂ ਗੱਲਾਂ 'ਚ ਆਈ ਹੋਈ ਐ? ਕਿਉਂ ਮੇਰੀ ਮਾਂ ਦੀਆਂ ਗੱਲਾਂ ਮੰਨਦੀ ਐ ਤੂੰ?
ਮੰਮੀ ਦੀ ਗੱਲ ਮੰਨਣੀ ਮੇਰੀ ਵੀ ਮਜਬੂਰੀ ਸੀ। ਮੈਂ ਇੱਥੇ ਕਿਹੜੇ ਹਾਲਾਤਾਂ 'ਚ ਰਹਿ ਰਹੀ ਹਾਂ ਸਿਰਫ ਮੈਂ ਜਾਣਦੀ ਆਂਗੀ। ਮੇਰਾ ਕਿਹੜਾ ਦਿਲ ਕਰਦਾ ਸੀ ਆਪਣਾ ਘਰ ਛੱਡਣ ਨੂੰ।
ਨਹੀਂ ਸ਼ੈਰੀ, ਇਹ ਥੋੜੀ ਹੁੰਦਾ ਫਿਰ ਕਿ ਜੇ ਤੇਰੇ ਕੋਲ ਜਵਾਕ ਨਹੀਂ ਹੋਇਆ ਮੇਰੇ ਵਿਆਹ ਹੀ ਕਰੀ ਜਾਓ। ਮੈਨੂੰ ਇਹ ਦੱਸ, ਹੁਣ ਹੈਪੀ ਕੋਲ ਜਵਾਕ ਹੋਣ ਵਾਲਾ, ਤੇ ਜੇ ਉਹਦੇ ਕੋਲ ਕੁੜੀ ਹੋਈ ਫਿਰ ਉਹ ਮੇਰੀ ਮਾਂ ਫਿਰ ਉਹੀ ਪੁਰਾਣੀਆਂ ਕਰਤੂਤਾਂ ਕਰੂਗੀ, ਫਿਰ ਉਹਦੇ ਨਾਲ ਉਹੀ ਹਾਲਾਤ ਕਰੂਗੀ ਜੋ ਪਹਿਲਾਂ ਕਰਕੇ ਹਟੀ ਹੈ। ਕਿੰਨੇ ਕੁ ਪਾਪ ਕਰੋਗੇ ਮੈਨੂੰ ਇਹ ਦੱਸ। ਆਪਾਂ ਉਹ ਆਪਾਂ ਜਵਾਕ ਗੋਦ ਵੀ ਲੈ ਸਕਦੇ ਹਾਂ, ਉਹ ਜਿਹਨਾਂ ਕੋਲੇ ਜਵਾਕ ਨਹੀਂ ਉਹ ਵੀ ਤਾਂ ਕਈ ਲੋਕ ਗੋਦ ਲੈਂਦੇ ਆ, ਜੇ ਆਪਾਂ ਵੀ ਗੋਦ ਲੈ ਲੂੰਗੇ ਤਾਂ ਕੀ ਹੁੰਦਾ?
ਮੈਂ ਤਾਂ ਆਪ ਇਹ ਗੱਲਾਂ ਕਣੀਓ ਬੇਬਸ ਹਾਂ। ਮੰਮੀ ਕੋਲ ਗੱਲ ਕੀਤੀ ਤਾਂ ਸੀ ਮੈਂ ਜਵਾਕ ਗੋਦ ਲੈਣ ਵਾਸਤੇ, ਪਰ ਉਹਨਾਂ ਨੇ ਕੋਈ ਹਾਮੀ ਭਰੀ? ਕੋਈ ਨਹੀਂ ਗੱਲ ਸਮਝਦਾ ਹੈਗਾ। ਇਹ ਤਾਂ ਆਪਾਂ ਜਾਣਦੇ ਹਾਂ ਕਿ ਆਪਣੇ ਤੇ ਕੀ ਬੀਤ ਰਹੀ ਆ।
ਉਹ ਫੇਰ ਇਹਦਾ ਹੱਲ ਇਹ ਥੋੜੀ ਹੈ ਕਿ ਤੁਸੀਂ ਮੇਰੇ ਦੋ ਤਿੰਨ ਵਿਆਹ ਕਰੀ ਜਾਓ ਬਾਰ-ਬਾਰ ਇੱਕ ਜਵਾਕ ਲੈਣ ਪਿੱਛੇ।
ਸਾਰਾ ਕੁਝ ਮੰਮੀ ਦੇ ਕਹਿਣ ਤੇ ਹੀ ਹੋ ਰਿਹਾ, ਮੈਂ ਕਿਹੜਾ ਇਕੱਲੀ ਜ਼ਿੰਮੇਵਾਰ ਆਂਗੀ।
ਤੂੰ ਵੀ ਜ਼ਿੰਮੇਵਾਰ ਹੈ, ਮੈਂ ਵੀ ਜ਼ਿੰਮੇਵਾਰ ਹੈ। ਤੂੰ ਇੱਕ ਕੁੜੀ ਹੋ ਕੇ ਇੱਕ ਕੁ- ਕੁੜੀ ਦੀ ਦੂਜੀ ਜ਼ਿੰਦਗੀ ਬਰਬਾਦ ਕਰ ਰਹੀ ਹੈ। ਤੂੰ ਤੇ ਤੂੰ ਤੇ ਮੰਮੀ ਨੇ ਮੈਨੂੰ ਵਾਸਤੇ ਪਾਏ, ਮਰਨੇ ਤੱਕ ਦੀਆਂ ਸੌਹਾਂ ਦਈਆਂ।
ਤੁਹਾਨੂੰ ਪਤਾ
ਉਹ ਮੈਨੂੰ ਮਜਬੂਰ ਤਾਂ ਤੁਸੀਂ ਦੋਨਾਂ ਜਣੀਆਂ ਨੇ ਕਰਿਆ ਨਾ।
ਮੈਂ ਕੀ ਕਰਾਂ, ਮੈਂ ਵੀ ਤੁਹਾਡੇ ਨਾਲੋਂ ਵੱਧ ਮਜਬੂਰ ਸੀ। ਮੈਨੂੰ ਮੰਮੀ ਦੀ ਗੱਲ ਮੰਨਣੀ ਪਈ ਕਿਉਂਕਿ ਮੈਂ ਕਰ ਨਹੀਂ ਸੀ ਸਕਦੀ ਕੁਛ।
ਇਹ ਤਾਂ ਮੈਂ ਪਹਿਲਾਂ ਚੁੱਪ ਰਹਿ ਗਿਆ, ਪਰ ਮੈਂ ਤੋਂ ਹੁਣ ਚੁੱਪ ਨਹੀਂ ਰਿਹਾ ਜਾਂਦਾ। ਠੀਕ ਹੈ, ਜੇ ਜੇ ਤੁਸੀਂ ਮੇਰੀ ਨਹੀਂ ਮੰਨਣੀ ਨਾ, ਮੈਂ ਹੈਪੀ ਨੂੰ ਸਾਰਾ ਸੱਚ ਦੱਸ ਦੇਣਾ। ਲੋਕਾਂ ਦੀਆਂ ਖਬਰਾਂ ਤਾਂ ਬਹੁਤ ਅਖਬਾਰਾਂ 'ਚ ਦੇਖ ਦੇਖ ਕੇ ਪੜ੍ਹ ਕੇ ਦੂ- ਇੱਕ ਦੂਜੇ ਨੂੰ ਦੱਸਣਾ ਬੜਾ ਸੌਖਾ ਹੈ, ਪਰ ਉਹੀ ਚੀਜ਼ਾਂ ਤੁਸੀਂ ਆਪਣੇ ਘਰੇ ਕਰ ਰਹੇ ਹੋ।
ਜੇ ਨਾ ਤੁਹਾਨੂੰ ਇਹ ਸਾਰਾ ਕੁਝ ਸਹੀ ਲੱਗਦਾ ਤਾਂ ਮੈਂ ਇਸ ਫੈਸਲੇ 'ਚ ਤੁਹਾਡੇ ਨਾਲ ਆ। ਆਪਾਂ ਹੈਪੀ ਨੂੰ ਸਾਰਾ ਕੁਝ ਦੱਸ ਦਿੰਦੇ ਹਾਂ।
ਨਾਲ ਹੈ ਨਾ ਤੂੰ ਮੇਰੇ?
ਹਾਂ।
ਫਿਰ ਐਂ ਕਰੀ, ਮੈਂ ਨਾ ਮੌਕਾ ਦੇਖੂੰਗਾ, ਮੈਂ ਮੌਕਾ ਦੇਖ ਕੇ ਨਾ ਤੈਨੂੰ ਘਰੇ ਬੁਲਾਉਂਗਾ ਤੇ ਤੂੰ ਘਰੇ ਆ ਕੇ ਹੈਪੀ ਨਾਲ ਆਪਾਂ ਸਾਰੀ ਗੱਲ ਕਰਾਂਗੇ। ਮੈਨੂੰ ਲੱਗਦਾ ਜੇ ਨਾ ਆਪਾਂ ਹੈਪੀ ਨੂੰ ਸਾਰਾ ਸੱਚ ਦੱਸੂਗੇ ਤਾਂ ਹੈਪੀ ਸਮਝੂਗੀ, ਕਿਤੇ ਉਹ ਬਾਅਦ ਵਿੱਚ ਮੈਨੂੰ ਬਸ ਉਹ ਧੋਖੇਬਾਜ਼ ਨਾ ਕਹੇ। ਮੈਂ ਉਹਨੂੰ ਵੀ ਨਹੀਂ ਹੁਣ ਛੱਡ ਸਕਦਾ, ਉਹ ਕੁੜੀ ਦੀ ਵੀ ਜ਼ਿੰਦਗੀ ਨਹੀਂ ਮੈਂ ਬਰਬਾਦ ਕਰ ਸਕਦਾ। ਜਿਵੇਂ ਤੂੰ ਮੈਨੂੰ ਕਹਿੰਦੀ ਸੀ ਨਾ ਕਿ ਹਾਂ ਆਪਾਂ ਇੱਕ ਵਾਰ ਉਹ ਤੋਂ ਬੱਚਾ ਲੈ ਲਈਏ, ਬੱਚਾ ਲੈਣ ਤੋਂ ਬਾਅਦ ਆਪਾਂ ਉਹਨੂੰ ਛੱਡ ਦੂੰਗੇ, ਪਰ ਦੇਖ ਚਾਹੇ ਗੁੱਸਾ ਕਰ ਚਾਹੇ ਗਿੱਲਾ ਕਰ, ਜਿਵੇਂ ਮਰਜ਼ੀ ਸਮਝੀ ਤੂੰ, ਪਰ ਮੈਂ ਨਹੀਂ, ਉਹ ਕੁੜੀ ਦੀ ਜ਼ਿੰਦਗੀ ਨਹੀਂ ਹੁਣ ਮੈਂ ਬਰਬਾਦ ਹੋਣ ਦਿੰਦਾ।
ਮੈਂ ਨਾ ਤੁਹਾਡੀ ਸਾਰੀਆਂ ਗੱਲਾਂ ਨਾਲ ਸਹਿਮਤ ਆਂਗੀ। ਮੈਨੂੰ ਪਤਾ ਉਹ ਵੀ ਇੱਕ ਕੁੜੀ ਆ ਤੇ ਜੇ ਉਹਦੇ ਨਾਲ ਇਹ ਸਭ ਹੋਇਆ, ਇਹ ਨਹੀਂ ਪਤਾ ਉਹ ਮਰ ਜੇ। ਤੁਸੀਂ ਫਿਕਰ ਨਾ ਕਰੋ, ਆਪਾਂ ਹੈਪੀ ਨੂੰ ਸਾਰੀ ਸੱਚਾਈ ਦੱਸ ਕੇ ਉਹ ਤੋਂ ਮਾਫੀ ਮੰਗ ਲਾਂਗੇ।
ਹਾਂ, ਪਰ ਮੈਨੂੰ ਇਹ ਦੱਸ, ਮੈਂ ਉਹਨੂੰ ਛੱਡਣਾ ਨਹੀਂ, ਉਹਨੂੰ ਵੀ ਮੈਂ ਰੱਖੂੰਗਾ, ਉਹਦੀ ਜ਼ਿੰਦਗੀ ਨਹੀਂ ਮੈਂ ਬਰਬਾਦ ਹੋਣ ਦਿੰਦਾ, ਨਾ ਮੈਂ ਤੇਰੀ ਜ਼ਿੰਦਗੀ ਬਰਬਾਦ ਹੋਣ ਦੇਵਾਂ। ਬਸ ਹੁਣ ਫੈਸਲਾ ਤੇਰੇ ਤੇ ਹੈ, ਜਿਵੇਂ ਤੂੰ ਕਰੇਂਗੀ ਮੈਨੂੰ ਲੱਗਦਾ ਤੂੰ ਸਹੀ ਓ ਕਰੂੰਗੀ।
ਮੇਰੇ ਸਾਰੇ ਫੈਸਲੇ ਨਾ ਤੁਹਾਡੇ ਨਾਲ ਹੀ ਹੈ। ਜੇ ਹੈਪੀ ਨੇ ਸਾਰੀ ਗੱਲ ਮੰਨ ਕੇ ਨਾਲ ਰਹਿਣਾ ਹੋਇਆ ਤਾਂ ਠੀਕ ਹੈ, ਨਹੀਂ ਜਿਵੇਂ ਉਹ ਕਹੂਗੀ ਆਪਾਂ ਉਵੇਂ ਕਰ ਲਾਂਗੇ।
ਬਸ ਤੂੰ ਨਾ, ਤੈਨੂੰ ਮੈਂ ਇੱਕ ਗੱਲ ਕਹਿਣਾ, ਤੂੰ ਮੈਨੂੰ ਵਾਅਦਾ ਕਰ ਕਿ ਤੂੰ ਹੁਣ ਮੇਰੀ ਮਾਂ ਦੀਆਂ ਗੱਲਾਂ 'ਚ ਨਹੀਂ ਆਏਂਗੀ ਬਸ।
ਮੈਂ ਮੰਮੀ ਦੀ ਕੋਈ ਗੱਲ ਨਹੀਂ ਸੁਣਦੀ ਅਤੇ ਤੁਸੀਂ ਵੀ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਮੰਮੀ ਨੂੰ ਦੱਸੋਗੇ ਨਹੀਂ ਕਿ ਮੈਂ ਘਰੇ ਆ ਰਹੀ ਹਾਂ।
ਨਹੀਂ, ਇਹ ਤਾਂ ਗੱਲ ਦੱਸਣੀ ਨਹੀਂ ਆਪਾਂ ਨੇ। ਜੇ ਮੈਂ ਮਾਂ ਨੂੰ ਦੱਸਦਾ ਫਿਰ ਤਾਂ ਉਹਨੇ ਤਾਂ ਪੱਥਰ ਵਾਂਗ ਦਰਵਾਜ਼ੇ ਅੱਗੇ ਖੜ ਜਾਣਾ, ਤੈਨੂੰ ਤਾਂ ਅੰਦਰ ਹੀ ਨਹੀਂ ਆਉਣ ਦੇਣਾ। ਚੱਲੀਏ, ਉਹਦੇ ਅੱਗੇ ਤਾਂ ਮੈਂ ਗੱਲ ਹੀ ਨਹੀਂ ਕਰਨੀ, ਠੀਕ ਹੈ? ਤੇ ਮੈਂ
ਕੋਈ ਨਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਜਦੋਂ ਵੀ ਕਹੋਗੇ ਮੈਂ ਉਦੋਂ ਹੀ ਆ ਜਾਊਂਗੀ।
ਚੱਲ ਠੀਕ ਹੈ, ਹੁਣ ਮੈਂ ਚੱਲਦਾ। ਉਹ ਵੀ ਘਰੇ ਉਡੀਕਦੀ ਹੋਊਗੀ, ਨਹੀਂ ਸ਼ੱਕ ਕਰੀ ਜਾਂਦੀ ਮੇਰੇ ਤੇ ਕਿ ਕਿੱਥੇ ਜਾਂਦਾ ਤੂੰ, ਇੰਨਾ ਇੰਨਾ ਟਾਈਮ ਕਿੱਥੇ ਲਾ ਕੇ ਆਉਂਦਾ। ਇੱਕ ਦਿਨ ਤਾਂ ਉਹਨੇ ਮੇਰੇ ਫੋਨ 'ਚ ਤੇਰੀਆਂ ਫੋਟੋਆਂ ਵੀ ਦੇਖ ਲਈਆਂ।
ਫਿਰ ਤੁਸੀਂ ਕੀ ਕਿਹਾ ਉਹਨੂੰ?
ਮੈਂ ਤਾਂ ਔਖਾ ਸੌਖਾ ਸਾਂਭ ਲਿਆ, ਉਹਦੇ ਤੇ ਸਮਾਂ ਤੇ ਗੁੱਸਾ ਹੀ ਕਰਿਆ ਮੈਂ। ਗੁੱਸਾ ਕਰਕੇ ਗੱਲ ਜੀ ਟਾਲ ਮਟੋਲ ਕਰਤੀ, ਪਰ ਉਹਦੇ ਮਨ 'ਚ ਤਾਂ ਗੱਲ ਹੈ ਹੀ ਹੈ ਨਾ। ਚੱਲ ਬਾਕੀ ਕੋਈ ਗੱਲ ਨਹੀਂ, ਮੈਂ ਹੁਣ ਮੌਕਾ ਦੇਖ ਕੇ ਨਾ ਤੈਨੂੰ ਬੁਲਾਉਂਗਾ ਤੇ ਤੂੰ ਆ ਜੀ। ਹੈਂ,
ਤੁਸੀਂ ਜਮਾਂ ਫਿਕਰ ਨਾ ਕਰੋ ਅਤੇ ਧਿਆਨ ਨਾਲ ਜਾਓ।
ਚੱਲ ਠੀਕ ਹੈ, ਤੂੰ ਧਿਆਨ ਰੱਖੀ ਹੁਣ ਆਪਣਾ।
ਠੀਕ ਹੈ। ਹੇ ਰੱਬਾ, ਕਿਹੋ ਜਿਹੀਆਂ ਮੁਸੀਬਤਾਂ 'ਚ ਪਾਤਾ ਤੂੰ ਸਾਨੂੰ। ਨਾ ਚਾਹੁੰਦੇ ਹੋਏ ਵੀ ਅਸੀਂ ਇਹੋ ਜਿਹਾ ਗੁਨਾਹ ਕਰਨ ਲੱਗੇ ਸੀ ਜਿਹਦੀ ਮਾਫੀ ਨਹੀਂ ਵੀ ਸੀ ਮਿਲਣੀ ਸਾਨੂੰ। ਚੱਲ ਹੁਣ ਹੈਪੀ ਨੂੰ ਸਾਰਾ ਕੁਝ ਪਤਾ ਲੱਗ ਜੂਗਾ ਅਤੇ ਵਾਹਿਗੁਰੂ ਕਰਕੇ ਸਾਰਾ ਕੁਝ ਠੀਕ ਹੋ ਜਾਵੇ।
ਮੰਮੀ ਜੀ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਰੋਟੀ ਮੈਂ ਲਾ ਦਣੀ ਆ ਜੇ ਆਟਾ ਗੁੰਨਿਆ ਪਿਆ।
ਆਟਾ ਪੁੱਤ ਗੁੰਨਣ ਵਾਲਾ ਹੈ। ਮੈਂ ਆਟਾ ਗੁੰਨ ਦੂੰ, ਤੂੰ ਰੋਟੀ ਲਾ ਲਈ।
ਹਾਂ ਹਾਂ ਮੰਮੀ, ਇਹ ਵੀ ਅੱਜ ਆਏ ਨਹੀਂ ਹੈਗੇ, ਐਨੇ ਲੇਟ ਹੋ ਗਏ ਦੇਖ ਲਓ।
ਚਲ ਆਜੂ, ਤੈਨੂੰ ਪਤਾ ਇੱਥੇ ਮੁੰਡੇ ਖੁੰਡਿਆਂ ਕੋਲੇ ਖੜ ਗਿਆ ਹੁੰਦਾਗਾ।
ਮੰਮੀ, ਮੈਂ ਇਹਨਾਂ ਨੂੰ ਐਨੇ ਵਾਰੀ ਕਿਹਾ ਵੀ ਅੱਜ ਕੱਲ੍ਹ ਟਾਈਮ ਨਾ ਇੰਨਾ ਮਾੜਾ ਵੀ ਕਿਸੇ ਕੋਲੇ ਨਾ ਖੜਿਆ ਕਰੋ, ਪਰ ਫਿਰ ਵੀ ਮੇਰੀ ਕਿੱਥੇ ਗੱਲ ਮੰਨਦੇ ਆ।
ਨਹੀਂ ਪੁੱਤ, ਆਪਣੇ ਨਾ ਗਵਾਂਢੀ ਚੰਗੇ ਨੇ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਉਹ ਮੰਮੀ, ਗਵਾਂਢੀ ਤਾਂ ਚੰਗੇ ਆ, ਮੈਂ ਤਾਂ ਬਾਹਰ ਦੀ ਗੱਲ ਕਰਦੀ, ਜਦੋਂ ਕੰਮ ਤੋਂ ਆਉਂਦੇ ਨਾ ਰਸਤੇ 'ਚ ਕਿਸੇ ਨਾ ਕਿਸੇ ਕੋਲੇ ਖੜ ਹੀ ਜਾਂਦੇ ਆ।
ਚੱਲ ਕੋਈ ਨਹੀਂ, ਫੇਰ ਕੀ ਗੱਲ ਹੈਗੀ। ਮੈਨੂੰ ਲੱਗਦਾ ਹੁਣ ਤਾਂ ਮੇਰੀ ਨੂੰਹ ਰਾਣੀ ਜ਼ਿਆਦੇ ਸੋਹਣੀ ਹੁੰਦੀ ਜਾਂਦੀ ਹੈ। ਹੈਂ, ਲੱਗਦਾ ਖਿਆਲ ਵੱਧ ਰੱਖਦਾ ਮੇਰਾ ਪੁੱਤ।
ਲੈ ਮੰਮੀ। ਅੱਛਾ, ਪਹਿਲਾਂ ਮੈਂ ਮਾੜੀ ਸੀ?
ਪਹਿਲਾਂ ਤਾਂ ਨਾਲੋਂ ਤਾਂ ਤੂੰ ਹੁਣ ਜ਼ਿਆਦੇ ਸੋਹਣੀ ਲੱਗਦੀ ਐ ਮੈਨੂੰ, ਸੱਚੀ ਗੱਲ ਹੈ।
ਚਲੋ ਠੀਕ ਹੈ, ਤੁਹਾਨੂੰ ਸੋਹਣੀ ਲੱਗਣੀ ਚਾਹੀਦੀ ਆ। ਤੇ ਮੰਮੀ, ਮੈਂ ਕਹਿੰਦੀ ਸੀ ਮੇਰਾ ਨਾ ਚਾਚੇ ਦੀ ਕੁੜੀ ਦਾ ਵਿਆਹ ਆ ਰਿਹਾ, ਮਤਲਬ ਸ਼ਰੀਕੇ 'ਚ ਅਸੀਂ ਵਿਆਹ ਜਾਣਾ, ਮੈਂ ਸੂਟ ਸਵਾ ਲਾਂ?
ਹੂੰ। ਲੈ ਦੱਸ, ਇਹ ਪੁੱਛਣ ਵਾਲੀ ਗੱਲ ਹੈ ਨਾ? ਮੈਨੂੰ ਐ ਦੱਸ, ਕਿੰਨੇ ਕੁ ਸੂਟ ਲੈਣੇ ਆ, ਕਿਹੜੇ ਕਿਹੜੇ ਰੰਗ ਲੈਣੇ ਆ?
ਬਸ ਮੰਮੀ, ਕਿੰਨੇ ਕੁ ਤਾਂ ਕਿੰਨੇ ਕੁ ਸਵਾਉਣੇ ਆ, ਦੋ ਤਾਂ ਮੇਰੇ ਕੋਲੇ ਪਏ ਆ, ਮੈਂ ਸੋਚ ਰਹੀ ਹਾਂ ਵੀ ਤਿੰਨ ਕੁ ਹੋਰ ਸਵਾ ਲਾਂ, ਪੰਜ ਸੂਟ ਹੋ ਜਾਣਗੇ। ਤੁਹਾਨੂੰ ਪਤਾ ਅੱਜ ਕੱਲ੍ਹ ਇੱਕ ਦਿਨ ਦਾ ਵਿਆਹ ਹੁੰਦਾ, ਤਿੰਨ ਚਾਰ ਦਿਨ ਤਾਂ ਊਂ ਹੀ ਵਧਾ ਦਿੰਦੇ ਆ, ਕਦੇ ਹਲਦੀ ਦਾ ਅੱਡ ਕਰੋ, ਮਹਿੰਦੀ ਦਾ ਅੱਡ ਕਰੋ, ਫਿਰ ਤੁਹਾਨੂੰ ਪਤਾ ਹੀ ਹੈ ਹੁਣ ਮੈਂ ਸਰਦਾਰਾਂ ਦੀ ਨੂੰਹ ਆ, ਫਿਰ ਅਗਲਾ ਕਹੂਗਾ ਵੀ ਹਾਂ ਚੰਗੇ ਘਰ ਬਾਰ 'ਚ ਵਿਆਹੀ ਹੋਈ ਆ ਭਾਈ, ਸਾਡੇ ਸ਼ਰੀਕੇ 'ਚ ਗੱਲਾਂ ਹੋਣਗੀਆਂ।
ਠੀਕ ਹੈ, ਜਿੰਨੇ ਮਰਜ਼ੀ ਸੂਟ ਲੈ ਲਈ।
ਸੱਚੀ ਮੰਮੀ, ਮੈਂ ਨਾ ਜਿਸ ਦਿਨ ਦੀ ਇਸ ਘਰ ਦੇ ਵਿੱਚ ਆਈ ਹਾਂ ਬਹੁਤ ਖੁਸ਼ ਹਾਂ। ਮੈਨੂੰ ਤਾਂ ਲੱਗਦਾ ਹੀ ਨਹੀਂ ਹੈਗਾ ਕਿ ਮੇਰੀ ਮਾਂ ਨਹੀਂ ਹੈਗੀ ਸੀ। ਮੰਮੀ ਜੀ, ਇੱਕ ਮਾਂ ਤਾਂ ਰੱਬ ਨੇ ਮੈਥੋਂ ਖੋਹ ਲਈ ਤੇ ਦੂਜੀ ਮਾਂ ਮੈਨੂੰ ਦੇਤੀ। ਸੱਚੀ ਮੰਮੀ, ਮੈਂ ਬਹੁਤ ਖੁਸ਼ ਹਾਂ।
ਠੀਕ ਹੈ ਪੁੱਤ, ਐਂ ਖੁਸ਼ ਰਿਹਾ ਕਰ ਬਸ। ਹਾਂ ਪੁੱਤ, ਐਂ ਖੁਸ਼ ਰਿਹਾ ਕਰ।
ਹਾਂ ਮੰਮੀ, ਮੈਂ
ਸ਼ੁਕਰ ਹੈ ਰੱਬਾ ਮੇਰੀ ਸੁਣ ਲਈ, ਲੱਗਦਾ ਖੁਸ਼ੀ ਦੇ ਦਿਨ ਹੈ, ਜਾਵਾਂ ਤਾਂ ਸਹੀ। ਠੀਕ ਹੈ ਪੁੱਤ ਤੂੰ?
ਹਾਂਜੀ ਮੰਮੀ।
ਚੱਲ ਐਂ ਕਰ, ਫਟਾਫਟ ਨਾ ਡਾਕਟਰ ਦੇ ਜਾਓ, ਕੁਲਜੀਤ ਨੂੰ ਮੈਂ ਦੱਸਦੀ ਆ ਖੁਸ਼ਖਬਰੀ ਹੈ ਪੁੱਤ ਸੱਚੀ। ਮੈਂ ਤਾਂ ਸੱਚੀ ਉਹ ਕੋਈ ਨਹੀਂ, ਫੋਨ ਕਰਦੇ ਆ ਆਪਾਂ, ਨਾਲੇ ਇਹੋ ਜਿਹੀ ਗੱਲ ਕਿਤੇ ਲੁਕੀ ਰਹਿੰਦੀ ਹੈ।
ਮੰਮੀ, ਉਹਨਾਂ ਨੂੰ ਆ ਤਾਂ ਜਾਣ ਦਿਓ।
ਚੱਲ ਮੈਨੂੰ ਐ ਵੀ ਨਹੀਂ ਹੈਗਾ ਵੀ ਜਾ ਕੇ ਫੋਨ ਕਰ ਦੇਣਾ, ਛੇਤੀ ਛੇਤੀ ਕੋਈ ਵਧੀਆ ਖੁਸ਼ਖਬਰੀ ਆਵੇ। ਮੈਂ ਤਾਂ ਬਾਬਾ ਜੀ ਦੇ ਨਾ ਮੱਥਾ ਟੇਕ ਕੇ ਆਵਾਂ।
ਜਿਉਂਦੀ ਵੱਸਦੀ ਰਹਿ ਨੀ ਰੱਬ ਤੈਨੂੰ ਮੁੰਡਾ ਦੇਵੇ।
ਲੱਗਦਾ ਆ ਗਏ, ਆ ਗਏ ਪੁੱਤ।
ਹਾਂ ਮੰਮੀ।
ਕਿਵੇਂ, ਠੀਕ ਹੈ? ਕੀ ਦੱਸਦਾ ਸੀ ਡਾਕਟਰ?
ਬਸ ਮੰਮੀ ਹੁਣ ਕੀ ਦੱਸਾਂ ਤੈਨੂੰ,
ਕੀ?
ਡਾਕਟਰ ਤਾਂ
ਕੁਲਜੀਤ, ਮੇਰੇ ਨਾ ਪਹਿਲੀ ਹੌਲ ਪੈਣ ਵਾਲਾ ਹੋਇਆ ਪਿਆ ਵੀ ਮੈਨੂੰ ਕਦੋਂ ਕੋਈ ਗੱਲਬਾਤ ਦੱਸੋ।
ਉਹ ਹੁਣ ਮੈਂ ਕੀ ਦੱਸਾਂ ਮੰਮੀ ਤੈਨੂੰ।
ਦੱਸ ਦੇ ਪੁੱਤ। ਅਹ ਚੱਲ ਛੱਡ ਪਰਾਂ, ਇਹ ਤਾਂ ਇਹੋ ਜਿਹੀ ਹੈ। ਪੁੱਤ ਤੂੰ ਦੱਸ ਅਹ ਕਿਵੇਂ, ਕੋਈ ਖੁਸ਼ਖਬਰੀ ਹੈ?
ਮੰਮੀ ਜੀ, ਤੁਸੀਂ ਦਾਦੀ ਬਣਨ ਵਾਲੇ ਹੋ।
ਹਾਏ ਮੈਂ ਮਰ ਜਾ, ਦੇਖ ਲਾ ਇੱਥੇ ਵੀ ਤੇਰੀ ਚਲਾਕੀ ਵੀ ਮਾਂ ਨਾ ਕਿਤੇ ਖੁਸ਼ ਹੋ ਜੇ।
ਉਹ ਨਹੀਂ ਮਾਤਾ,
ਦੇਖ ਲੈ ਮੇਰੀ ਨੂੰਹ ਰਾਣੀ ਨੇ ਨਾ ਝੱਟ ਦੱਸਤਾ।
ਉਹ ਮੈਂ ਤਾਂ ਹੱਸਦਾ ਸੀ, ਮੈਂ ਕਿਹਾ ਵੀ ਚੱਲ ਮਾਤਾ ਨੂੰ ਛੇਤੀ ਛੇਤੀ ਨਹੀਂ ਦੱਸਣਾ, ਚੱਲੀ ਇਹ ਜਿਹੜਾ ਦੱਸਤਾ ਇਹਨੇ ਪਹਿਲਾਂ ਹੀ।
ਸੱਚੀ ਪੁੱਤ ਆਹ ਦਿਨ ਨੂੰ ਤਾਂ ਅੱਖਾਂ ਤਰਸ ਗਈਆਂ ਸੀ, ਬਾਹਲਾ ਹੀ ਸੱਚੀ ਕਾਲਜੇ ਖੋਹ ਪਈ ਜਾਂਦੀ ਸੀ ਹੁਣ ਵੀ, ਵੀ ਕਿਤੇ ਐ ਨਾ ਹੋਵੇ ਐ ਕਹਿ ਦੇਣ ਡਾਕਟਰ ਸਭ ਕੁਝ ਸੋਚੀ ਗਈ।
ਉਹ ਨਹੀਂ ਨਹੀਂ ਮਾਤਾ,
ਕੋਈ ਗੱਲ ਨਹੀਂ ਮੰਮੀ, ਤੁਹਾਡੀ ਨਾ ਰੱਬ ਨੇ ਖੁਆਇਸ਼ ਪੂਰੀ ਕਰਤੀ। ਹੁਣ ਐਂ ਖੜੇ ਰਹੋਗੇ ਕਿ ਮੰਮੀ ਦਾ ਮੂੰਹ ਵੀ ਮਿੱਠਾ ਕਰਾਉਂਗੇ?
ਹਾਂ ਪੁੱਤ,
ਉਹ ਮੈਂ ਡੱਬਾ ਲੈ ਕੇ ਤਾਂ ਆਇਆ, ਮਾਤਾ ਦੇਖੇ ਨਹੀਂ ਹਲੇ ਤੇਰੇ ਚੜ੍ਹਦੀ ਹੋਈ ਹੈ ਉਹਦਾ ਤਾਂ।
ਮੈਂ ਤਾਂ ਨਾ ਹੁਣ ਪੁੱਤ ਧਰਤੀ ਪੈਰ ਨਹੀਂ ਲੱਗਦੇ। ਹੁਣ ਦੇਖ ਲੈ ਕੁਲਜੀਤ, ਇੱਕ ਗੱਲ ਸੁਣ ਲੈ, ਤੂੰ ਵੀ ਕਹਿ ਦੀ ਤੇ ਮੈਂ ਵੀ ਕਹਿ ਤਾ, ਆ ਨਾ ਬੈੱਡ ਤੋਂ ਪੈਰ ਨਹੀਂ ਲੈਣਾ ਚਾਹੀਦਾ ਇਹਦਾ, ਇਹਨੂੰ ਬੈਠੀ ਨੂੰ ਚੀਜ਼ਾਂ ਖਵਾਇਆ ਕਰੂੰਗੀ। ਸੱਚੀ ਸੁਣ ਗਿਆ ਗੱਲ?
ਹਾਂ, ਨਹੀਂ ਮੰਮੀ।
ਇਹ ਤਾਂ ਪੱਕੀ ਗੱਲ ਹੈ, ਦੇਖੀ ਹੁਣ ਮਾਤਾ ਨੇ ਤੈਨੂੰ ਜਮਾ ਡੱਕਾ ਨਹੀਂ ਤੋੜਨ ਦੇਣਾ।
ਲਓ ਦੱਸੋ, ਹੁਣ ਮੈਨੂੰ ਕਿਹੜਾ ਡਾਕਟਰ ਨੇ ਰੈਸਟ ਦੱਸੀ ਆ? ਸਗੋਂ ਡਾਕਟਰ ਨੇ ਤਾਂ ਕਹਿੰਦੀ ਵਧੀਆ ਕੰਮ ਕਰ ਤੇ ਵਧੀਆ ਬੱਚਾ ਹੋਊਗਾ ਹੈਲਦੀ।
ਚੱਲ ਪੁੱਤ, ਉਹ ਤਾਂ ਖੁਸ਼ਖਬਰੀ ਹੈ ਬੜੀ ਵਧੀਆ, ਮੈਂ ਖੁਸ਼ ਆ।
ਤੂੰ ਖੁਸ਼ ਹੈ ਮਾਤਾ ਹੁਣ?
ਹੁਣ ਤਾਂ ਮੈਂ ਚਾਈ ਚਾਈ ਨਾ ਸਾਰੀਆਂ ਗੱਲਾਂ ਭੁੱਲ ਜੂ, ਦੇਖਦੀ ਜਾ ਆ ਕੋਈ ਮੈਨੂੰ ਉਹ ਨਹੀਂ ਹੈਗੀ।
ਹੁਣ ਤਾਂ ਨਹੀਂ ਲੜੂੰਗੀ ਤੂੰ ਮੇਰੇ ਨਾਲ?
ਲੜੂੰਗੀ ਲੜੂੰਗੀ ਤਾਂ ਜੇ ਇਹਨੂੰ ਝਿੜਕੇਗਾ ਐਵੇਂ।
ਸਾਰੀਆਂ ਗੱਲਾਂ ਛੱਡੋ ਮੰਮੀ,
ਹਾਏ ਹਾਏ,
ਆ ਲਓ ਮੂੰਹ ਮਿੱਠਾ ਕਰੋ, ਤੁਸੀਂ ਵੀ ਕਰੋ।
ਕਰੋ ਕਰੋ ਕਰੋ। ਲੈ ਆਹਾ, ਬਾਹਲੀ ਸੋਹਣੀ ਗੱਲ ਆ ਧੀਏ ਸੱਚੀ।
ਤੂੰ ਵੀ ਕਰ ਹੁਣ।
ਲੈ ਹੁਣ ਐ ਕਰੋ, ਬੈਠੋ ਤੁਸੀਂ, ਮੈਂ ਗੁਰਦੁਆਰਾ ਸਾਹਿਬ ਜਾਣਾ, ਸ਼ੁਕਰਾਨਾ ਕਰਨਾ। ਸੱਚੀ ਪੁੱਤ।
ਕੋਈ ਨਹੀਂ ਜਾਇਆ ਮਾਤਾ, ਪਰ ਹੁਣ ਨਾ ਲੜੀ ਮੇਰੇ ਨਾਲ, ਠੀਕ ਹੈ?
ਠੀਕ ਹੈ, ਉਹ ਤਾਂ ਲੜੂੰਗੀ ਇਹਦੇ ਨਾਲ, ਤਾਂ ਐ ਨਹੀਂ ਲੜਨਾ।
ਠੀਕ ਹੈ, ਮੇਰੇ ਨਾਲ ਹੀ ਲੜਨਾ ਫਿਰ ਹੈ।
ਚੱਲ ਪੁੱਤ, ਤੇਰੇ ਨਾਲ ਤਾਂ ਲੜਨਾ ਹੀ ਐ ਜੇ ਖਿਆਲ ਨਹੀਂ ਰੱਖੇਗਾ ਇਹ ਤਾਂ। ਹਾਏ ਸ਼ੁਕਰ ਹੈ ਵਾਹਿਗੁਰੂ। ਚੱਲ ਮੈਂ ਹੁਣ ਮੱਥਾ ਟੇਕ ਹੀ ਆਵਾਂ।
ਹੁਣ ਤਾਂ ਖੁਸ਼ ਹੋ ਤੁਸੀਂ?
ਹਾਂ, ਹੁਣ ਤਾਂ ਮੈਂ ਬਹੁਤ ਖੁਸ਼ ਹਾਂ। ਸ਼ੁਕਰ ਹੈ ਹੁਣ ਆਪਣੇ ਵੀ ਘਰੇ ਇੱਕ ਨੰਨਾ ਮਹਿਮਾਨ ਆਊਗਾ।
ਉਹ ਤਾਂ ਠੀਕ ਆ। ਹੁਣ ਮੈਨੂੰ ਇਹ ਦੱਸੋ, ਜੇ ਆਪਣੇ ਕੁੜੀ ਹੋ ਗਈ ਉਹਦਾ ਕੀ ਨਾਮ ਰੱਖਾਂਗੇ, ਜੇ ਮੁੰਡਾ ਹੋਇਆ ਉਹਦਾ ਕੀ ਨਾਮ ਰੱਖਾਂਗੇ?
ਦੇਖ ਹੈਪੀ, ਇਹ ਤਾਂ ਪਰਮਾਤਮਾ ਦੀ ਦਾਤ ਹੈ, ਜੋ ਪਰਮਾਤਮਾ ਨੇ ਬਖਸ਼ਤਾ ਮਨਜ਼ੂਰ ਹੈ ਨਾ, ਚਾਹੇ ਕੁੜੀ ਹੋਵੇ ਚਾਹੇ ਮੁੰਡਾ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ ਜੇ ਮੈਂ ਕਵਾਂ ਵੀ ਮੈਨੂੰ ਤਾਂ ਕੁੜੀ ਚਾਹੀਦੀ ਆ, ਤੁਹਾਨੂੰ ਤਾਂ ਨਹੀਂ ਕੋਈ ਇਤਰਾਜ਼?
ਮੈਨੂੰ ਕਾਹਦਾ ਇਤਰਾਜ਼ ਹੈ? ਆਪਣਾ ਬੱਚਾ ਹੋਊਗਾ ਨਾ, ਚਾਹੇ ਕੁੜੀ ਹੋਵੇ ਚਾਹੇ ਮੁੰਡਾ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਚਲੋ ਵਧੀਆ ਗੱਲ ਹੈ ਵੀ ਤੁਹਾਨੂੰ ਕੋਈ ਇਤਰਾਜ਼ ਨਹੀਂ, ਪਰ ਮੈਨੂੰ ਨਾ ਇੱਕ ਗੱਲ ਤੋਂ ਬਹੁਤ ਡਰ ਲੱਗਦਾ।
ਕਿਹੜੀ ਗੱਲ ਤੋਂ?
ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ, ਮੰਮੀ ਦੀ ਇੱਕ ਵਾਰ ਮੇਰੇ ਨਾਲ ਗੱਲ ਹੋਈ ਸੀ। ਮੰਮੀ ਮੈਨੂੰ ਕਹਿੰਦੀ ਵੀ ਮੈਨੂੰ ਤਾਂ ਮੁੰਡਾ ਹੀ ਚਾਹੀਦਾ, ਮੇਰੇ ਘਰੇ ਪੋਤਾ ਹੀ ਹੋਣਾ ਚਾਹੀਦਾ। ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਮੰਮੀ ਇਹੋ ਜਿਹੀ ਸੋਚ ਕਾਹਤੋਂ ਰੱਖਦੇ ਆ। ਹੁਣ ਇਹ ਤਾਂ ਪਰਮਾਤਮਾ ਦੀ ਮਰਜ਼ੀ ਹੁੰਦੀ ਆ ਨਾ, ਕੁੜੀ ਦੇਣੀ ਹੈ ਜਾਂ ਮੁੰਡਾ। ਆਪਣੇ ਲਈ ਤਾਂ ਇੰਨਾ ਹੀ ਬਹੁਤ ਆ ਕਿ ਆਪਾਂ ਨੂੰ ਔਲਾਦ ਦਾ ਸੁੱਖ ਮਿਲ ਜੂਗਾ।
ਹੈਪੀ ਦੇਖ, ਮੈਂ ਬਹੁਤ ਕੁਛ ਝੱਲ ਲਿਆ ਮੰਮੀ ਤੋਂ, ਠੀਕ ਹੈ ਨਾ, ਹੁਣ ਨਹੀਂ ਝੱਲਿਆ ਜਾਂਦਾ।
ਬਹੁਤ ਕੁਛ।
ਜੋ ਮਰਜ਼ੀ ਬੋਲੀ ਜਾਵੇ। ਨਹੀਂ, ਉਹ ਤੈਨੂੰ ਮੈਂ ਕਦੇ ਫੇਰ ਦੱਸੂੰਗਾ। ਮੰਮੀ ਜੋ ਮਰਜ਼ੀ ਕਹੇ ਕਿ ਮੈਨੂੰ ਪੋਤਾ ਚਾਹੀਦਾ, ਕੁਛ ਚਾਹੀਦਾ, ਹੁਣ ਮੰਮੀ ਦੀ ਥੋੜ੍ਹੀ ਸੁਣਨੀ ਆਪਾਂ ਨੇ। ਦੇਖ, ਤੇਰੇ ਅੰਦਰ ਇੱਕ ਆਪਣੀ ਨਿਸ਼ਾਨੀ ਪਾਲਣੀ ਹੈ ਅਤੇ ਉਹਨੂੰ ਉਹਨੂੰ ਅਸੀਂ ਕਿਉਂ ਨਿਰਾਦਰੀਏ? ਚਾਹੇ ਕੁੜੀ ਹੋਵੇ ਚਾਹੇ ਮੁੰਡਾ, ਆਪਾਂ ਉਹਨੂੰ ਗਲ ਨਾਲ ਲਾਵਾਂਗੇ, ਉਹਨੂੰ ਪਿਆਰ ਨਾਲ ਵੱਡਾ ਕਰਾਂਗੇ, ਪਾਲਾਂਗੇ ਪੋਸਾਂਗੇ। ਅਤੇ ਰਹੀ ਗੱਲ ਮੰਮੀ ਦੀ, ਤੂੰ ਮੰਮੀ ਦੀਆਂ ਗੱਲਾਂ 'ਤੇ ਗੌਰ ਨਾ ਕਰਿਆ ਕਰ।
ਸਹੀ ਕਹਿ ਰਹੇ ਹੋ ਤੁਸੀਂ। ਜਦੋਂ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਗੌਰ ਦੀ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਹੀ ਆ, ਜਦੋਂ ਘਰ ਦੇ ਵਿੱਚ ਇੱਕ ਮੈਂਬਰ ਇਤਰਾਜ਼ ਕਰਨ ਲੱਗ ਜੇ ਨਾ, ਫਿਰ ਮਾਇੰਡ 'ਚ ਗੱਲਾਂ ਤਾਂ ਘੁੰਮ ਹੀ ਜਾਂਦੀਆਂ ਨੇ। ਹੁਣ ਆਪਾਂ ਨੂੰ ਤਾਂ ਬੇਸ਼ੱਕ ਕੋਈ ਇਤਰਾਜ਼ ਨਹੀਂ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ, ਪਰ ਕਿਤੇ ਨਾ ਕਿਤੇ ਮੰਮੀ ਨੂੰ ਇਤਰਾਜ਼ ਆ, ਤਾਂ ਕਰਕੇ ਥੋੜ੍ਹਾ ਮਨ ਡਾਵਾਂਡੋਲ ਹੋ ਜਾਂਦਾ, ਹੋਰ ਕੋਈ ਗੱਲ ਨਹੀਂ।
ਕਰੀ ਜਾਣ ਦੇ ਉਹਨੂੰ ਇਤਰਾਜ਼, ਕੋਈ ਗੱਲ ਨਹੀਂ। ਪਰ ਦੇਖ ਹੈਪੀ, ਇੱਕ ਗੱਲ ਦਾ ਧਿਆਨ ਰੱਖੀ, ਤੈਨੂੰ ਨਾ ਜੇ ਮੰਮੀ ਕੁਛ ਕਹਿੰਦੀ ਵੀ ਹੈ ਨਾ, ਤਾਂ ਤੂੰ ਮੰਮੀ ਦੇ ਅੱਗੇ ਕੋਈ ਇੱਦਾਂ ਕੋਈ ਜਵਾਬ ਨਹੀਂ ਦੇਣਾ, ਤੂੰ ਮੈਨੂੰ ਦੱਸਣਾ, ਮੈਂ ਤੇਰਾ ਧਿਆਨ ਰੱਖੂੰਗਾ, ਠੀਕ ਹੈ?
ਨਹੀਂ ਨਹੀਂ, ਤੁਸੀਂ ਬੇਫਿਕਰ ਰਹੋ। ਮੈਂ ਮੰਮੀ ਮੂਹਰੇ ਕਦੇ ਬੋਲੀ ਨਹੀਂ ਹੈਗੀ ਅੱਜ ਤੱਕ ਤੇ ਨਾ ਹੀ ਅੱਗੇ ਕਦੇ ਬੋਲੂੰਗੀ। ਨਾਲੇ ਵੈਸੇ ਵੀ ਉਹ ਮੇਰੀ ਮਾਂ ਹੈ, ਉਹ ਮੈਨੂੰ ਕੁਛ ਵੀ ਕਹਿ ਸਕਦੀ ਹੈ ਤੇ ਮੈਂ ਉਹਦੀ ਧੀ ਹਾਂ।
ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ ਕਿ ਤੂੰ ਮੇਰੀ ਮਾਂ ਦੀ ਇੰਨੀ ਇੱਜ਼ਤ ਕਰਦੀ ਹੈ। ਦੇਖ, ਮੇਰੀ ਮਾਂ ਤੋਂ ਬਿਨਾਂ ਮੇਰਾ ਹੋਰ ਹੈ ਵੀ ਕੌਣ ਹੈ, ਹੈ ਨਾ? ਕੋਈ ਗੱਲ ਨਹੀਂ। ਬਾਕੀ ਗੱਲ ਸੁਣ, ਕੁਛ ਵੀ ਤੈਨੂੰ ਲੋੜ ਹੈ ਨਾ, ਜਿਵੇਂ ਮਰਜ਼ੀ, ਅਤੇ ਤੈਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਤੂੰ ਮੈਨੂੰ ਦੱਸਣਾ, ਠੀਕ ਹੈ? ਮੈਂ ਕੰਮ ਛੱਡ ਦੂੰਗਾ, ਛੁੱਟੀ ਕਰ ਲੂੰਗਾ।
ਅੱਛਾ ਜੀ, ਐਂ ਕਰੋ ਫਿਰ ਨੌ ਮਹੀਨੇ ਨਾ ਤੁਸੀਂ ਇੱਥੇ ਹੀ ਬਹਿ ਜਾਓ ਮੇਰੇ ਸਿਰਹਾਣੇ, ਠੀਕ ਆ?
ਉਹ ਚੱਲੀਏ, ਉਹ ਤੈਨੂੰ ਕੀ ਉਹ ਤੈਨੂੰ ਕੀ ਦੱਸਾਂ, ਪਤਾ ਕਿੰਨੀ ਖੁਸ਼ੀ ਹੋਈ ਮੈਨੂੰ ਕਿ ਪਰਮਾਤਮਾ ਨੇ ਸਾਡੀ ਸੁਣ ਲਈ।
ਹੁਣ ਕੰਮ ਤਾਂ ਕਰਨਾ ਹੀ ਆ।
ਹੁਣ ਹੁਣ ਮੈਂ ਤੈਨੂੰ ਨਾ ਆਪਣੇ ਆਪ ਤੋਂ ਵੀ ਕੋਈ ਸ਼ਿਕਾਇਤ ਨਹੀਂ ਹੋਣ ਦਿੰਦਾ। ਹੁਣ ਮੈਂ ਤੇਰਾ ਪੂਰਾ ਧਿਆਨ ਰੱਖਿਆ ਕਰੂੰਗਾ ਤੇ ਕਦੇ ਕਦੇ ਮਾੜਾ ਮੋਟਾ ਬੋਲ ਦਿੰਦਾ ਨਾ, ਤੇ ਹੁਣ ਉਹਦੇ ਤੇ ਵੀ ਕੰਟਰੋਲ ਕਰੂੰਗਾ।
ਹੂੰ। ਅੱਛਾ ਜੀ, ਹੁਣ ਇੰਨੇ ਸਿਆਣੇ ਹੋ ਗਏ। ਚੱਲ ਵਧੀਆ ਗੱਲ ਹੈ, ਹਜੇ ਤਾਂ ਜਵਾਕ ਹੋਣ ਵਾਲਾ ਹੈ, ਹੁਣ ਹੀ ਇੰਨੇ ਸਿਆਣੇ ਹੋ ਗਏ। ਜਦੋਂ ਇਸ ਘਰ 'ਚ ਬੱਚਾ ਆ ਗਿਆ ਫਿਰ ਤਾਂ ਮੈਂ ਕਹਿੰਦੀ ਹਾਂ ਕੁਝ ਜ਼ਿਆਦਾ ਸਿਆਣੇ ਹੋ ਜਾਓਗੇ, ਹਨਾ।
ਇਹ ਖੁਸ਼ੀ ਉਹ ਇੱਦਾਂ ਦੀ ਹੁੰਦੀ ਹੈ, ਤੈਨੂੰ ਕੀ ਦੱਸਾਂ, ਮੈਂ ਨਾ ਤੈਨੂੰ ਬਿਆਨ ਨਹੀਂ ਕਰ ਸਕਦਾ ਕਿ ਮੈਨੂੰ ਕਿੰਨੀ ਕੁ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੈਨੂੰ ਯਕੀਨ ਜਿਹਾ ਨਹੀਂ ਹੋਇਆ ਜਦੋਂ ਡਾਕਟਰ ਨੇ ਦੱਸਿਆ ਕਿ ਹੁਣ ਅਸੀਂ ਦੋ ਤੋਂ ਤਿੰਨ ਹੋਣ ਲੱਗੇ ਹਾਂ।
ਚਲੋ ਹੁਣ ਗੱਲਾਂ ਹੀ ਮਾਰਦੇ ਰਹੋਗੇ ਕਿ ਰੋਟੀ ਵੀ ਖਾਓਗੇ?
ਮੈਂ ਆਹ ਕੱਪੜੇ ਚੇਂਜ ਕਰ ਲਾਂ, ਠੀਕ ਹੈ?
ਹਾਂਜੀ।
ਤੇ ਪਾ ਲਿਆ, ਰੋਟੀ ਤਾਂ ਬਣੀ ਪਈ ਹੋਣੀ ਹੈ ਨਾ।
ਚਲੋ ਠੀਕ ਹੈ, ਮੈਂ ਪਾ ਕੇ ਲਿਆਉਂਦੀ ਹਾਂ।